ਰੰਗਲਾ ਪੰਜਾਬ ਦਾ ਸੁਪਨਾ ਪੂਰਾ ਹੋਣਾ ਹੈ ਕਿ ਨਹੀਂ ਹੋਣਾ, ਪਰ ਉਸ ਤੋਂ ਪਹਿਲਾਂ ਪੰਜਾਬ ਦੀਆਂ ਜੜ੍ਹਾਂ ਵਿੱਚ ਬੈਠਾ ਇੱਕ ਸ਼ਬਦ ਮਾਫੀਆ ਅੱਜ ਦਾ ਨਹੀਂ ਹੈ। ਸਭ ਤੋਂ ਵੱਧ ਮਾਫੀਆ ਨੇ ਪੰਜਾਬ ਦਾ ਨੁਕਸਾਨ ਕੀਤਾ। ਉਹ ਕਿਸ ਦੀ ਸ਼ਹਿ ਤੇ ਚੱਲਦਾ ਹੈ, ਕਿਵੇਂ ਕਿਵੇਂ ਚੱਲਦਾ ਹੈ, ਅਦਾਲਤਾਂ ਤੋਂ ਲੈ ਕੇ ਜ਼ਮੀਨੀ ਪੱਧਰ ਤੱਕ ਕੀ ਕੀ ਤਸਵੀਰ ਹੈ, ਦਾਅਵੇ ਕੀ ਨੇ ਸਰਕਾਰ ਦੇ, ਝੂਠ ਕੀ ਹੈ, ਕੂੜ ਕੀ ਹੈ, ਸਾਰੀਆਂ ਗੱਲਾਂ ਕਰਾਂਗੇ। ਖਾਸ ਕਰਕੇ ਮਾਈਨਿੰਗ ਮਾਫੀਆ, ਮਾਈਨਿੰਗ ਮਾਫੀਆ ਨੇ ਕਿੱਥੋਂ ਤੱਕ ਆਪਣੀਆਂ ਜੜ੍ਹਾਂ ਲਾਈਆਂ ਨੇ ਤੇ ਉਸ ਦੇ ਵਿੱਚ ਇਨਵੋਲਵ ਕੌਣ-ਕੌਣ ਹੈ ਤੇ ਕੰਟਰੋਲ ਕਿਉਂ ਨਹੀਂ ਅੱਜ ਤੱਕ ਹੋਇਆ, ਸਾਰੀਆਂ ਗੱਲਾਂ ਕਰਾਂਗੇ। ਮੇਰੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਨੇ ਸਤਿੰਦਰ ਕੌਰ ਜੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ, ਜਿਨ੍ਹਾਂ ਨੇ ਤਮਾਮ ਮਾਈਨਿੰਗ ਨੂੰ ਲੈ ਕੇ ਇੱਕ ਲੰਮੀ ਜਦੋਜਹਿਦ ਕੀਤੀ ਹੈ, ਹਾਲੇ ਵੀ ਇਹਨਾਂ ਦੀ ਲੜਾਈ ਜਾਰੀ ਹੈ। ਮੈਮ, ਸਭ ਤੋਂ ਪਹਿਲਾਂ ਤਾਂ ਮਾਈਨਿੰਗ ਮਾਫੀਆ ਦੀ ਜੇਕਰ ਗੱਲ ਕੀਤੀ ਜਾਵੇ, ਤੁਹਾਡਾ ਇੱਕ ਲੰਮੀ ਹਿਸਟਰੀ ਬਣ ਚੁੱਕੀ ਹੈ, ਇਹਦੇ ਵਿੱਚ ਇੱਕ ਟਰੈਕ ਰਿਕਾਰਡ ਬਣ ਗਿਆ ਕਿ ਤੁਸੀਂ ਕਿੰਨੀ ਜਦੋਜਹਿਦ ਕੀਤੀ। ਕੁਝ ਦਿਖਦਾ, ਕੁਝ ਆਸ ਭਰਿਆ ਦਿਖਦਾ ਨਜ਼ਰ ਆ ਰਿਹਾ ਕਿ ਮਾਈਨਿੰਗ ਮਾਫੀਆ ਨੂੰ ਨੱਥ ਪੈ ਸਕਦੀ ਹੈ ਜਾਂ ਫਿਰ ਹਾਲੇ ਘਰ ਦੂਰ ਹੈ?
ਨਹੀਂ, ਘਰ ਦੀ ਬਿਲਕੁਲ ਆਪੋਜ਼ਿਟ ਹੀ ਹੈ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕਹੂੰਗੀ ਮੈਂ ਸਾਰਿਆਂ ਨੂੰ, ਤੇ ਤੁਹਾਡੇ ਸਵਾਲ ਦਾ ਜਵਾਬ ਇਹ ਦਿੰਨੇ ਆ ਵੀ ਘਰ ਕੀ ਵੀ ਕੁਝ ਵੀ ਠੀਕ ਨਹੀਂ ਹੈ।
ਜੀ। ਹੂੰ
ਮਾਈਨਿੰਗ ਚੱਲ ਇਸ ਵੇਲੇ ਜਿਹੜੀ ਮਾਈਨਿੰਗ ਚੱਲ ਰਹੀ ਹੈ, ਉਹ ਮਾਫੀਆ ਹੀ ਚਲਾ ਰਿਹਾ, ਮਾਫੀਆ ਤੇ ਸਰਕਾਰ ਰਲ ਕੇ ਚਲਾ ਰਹੇ ਆ। ਕੋਈ
ਪਰ ਸਵਾਲ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਆਸ ਬੱਝੀ ਕਿ ਇੱਕ ਬਦਲਾਅ ਆਇਆ। ਪਹਿਲਾਂ ਵਾਲਿਆਂ ਨੇ ਠੀਕ ਹੈ ਕਿ ਲੁੱਟਿਆ, ਜਿਨ੍ਹਾਂ ਨੇ ਲੁੱਟਿਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੋ ਜੋ ਕਾਨੂੰਨ ਦੇ ਮੁਤਾਬਕ ਹੈ, ਠੀਕ ਹੈ ਇੱਕ ਗੱਲ। ਫਿਰ ਜਦੋਂ ਪਿਛਲੇ ਢਾਈ ਸਾਲਾਂ ਦੀ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ, ਢਾਈ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਪੰਜਾਬ ਦੀ ਹਿਸਟਰੀ 'ਚ ਕਿ ਚਾਰ ਮੰਤਰੀ ਮਾਈਨਿੰਗ ਦੇ ਬਦਲ ਗਏ। ਕੀ ਚਾਰ ਮੰਤਰੀਆਂ ਦਾ ਬਦਲ ਜਾਣਾ ਜਾਂ ਮਾਈਨਿੰਗ ਦੇ ਵਿੱਚ ਉੱਥੇ ਤਸਵੀਰ ਵੀ ਬਦਲੀ ਹੈ ਕਿ ਨਹੀਂ ਬਦਲੀ, ਕਿ ਇਕੱਲੇ ਮੰਤਰੀ ਬਦਲੇ ਆ?
ਇਹ ਮੰਤਰੀ ਕਿਉਂ ਬਦਲੇ ਹੈ, ਇਹ ਤਾਂ ਹੁਣ ਇਸ ਵੇਲੇ ਜ਼ਾਹਰ ਹੋ ਹੀ ਚੁੱਕਿਆ। ਜਿੰਨੀ ਵੀ ਮਾਈਨਿੰਗ ਚੱਲੀ ਹੈ ਪਿਛਲੇ ਢਾਈ ਸਾਲ ਦੇ ਵਿੱਚ, ਦੋ ਤਿੰਨ ਜਗ੍ਹਾ ਨੂੰ ਛੱਡ ਕੇ ਬਾਕੀ ਸਾਰੇ ਕਿਤੇ ਗੈਰ ਕਾਨੂੰਨੀ ਮਾਈਨਿੰਗ ਚੱਲੀ ਹੈ।
ਹੂੰ
ਜਿੰਨੇ ਵੀ ਤੁਸੀਂ ਦੇਖ ਲਓ, ਜੇ ਕਿਸੇ ਨੇ, ਕਿਸੇ ਵੀ ਠੇਕੇਦਾਰ ਨੇ ਜਾਂ ਜਿੱਥੇ ਕੋਈ ਕਾਨੂੰਨੀ ਕਿਸੇ ਨੂੰ ਕੰਟਰੈਕਟ ਮਿਲੇ ਹੋਏ ਆ, ਉੱਥੇ ਮਾਈਨਿੰਗ ਚੱਲ ਨਹੀਂ ਰਹੀ, ਕਿਉਂਕਿ ਉੱਥੇ ਕੋਈ ਨਾ ਤਾਂ ਇਹਨਾਂ ਨੇ ਡੀਮਾਰਕੇਸ਼ਨ ਉੱਥੇ ਕੀਤੀ ਹੋਈ ਹੈ, ਉੱਥੇ ਹੋਰ ਬਹੁਤ ਸਾਰੀਆਂ ਠੇਕੇਦਾਰਾਂ ਨੂੰ ਪ੍ਰੋਬਲਮਸ ਆ ਰਹੀਆਂ ਜਿੱਥੇ ਲੀਗਲ ਮਾਈਨਿੰਗ ਹੈ, ਤੇ ਇਹਨਾਂ ਨੇ ਖੁੱਲੀ ਛੂਟ ਦਿੱਤੀ ਹੋਈ ਹੈ ਇਲੀਗਲ ਮਾਈਨਿੰਗ ਕਰਨ ਦੀ।
ਹੂੰ ਹੂੰ
ਪਿਛਲੇ ਢਾਈ ਸਾਲ ਤੋਂ illegal ਮਾਈਨਿੰਗ ਹੀ ਚੱਲ ਰਹੀ ਹੈ, ਲੀਗਲ ਮਾਈਨਿੰਗ ਕਿਤੇ ਨਹੀਂ ਚੱਲ ਰਹੀ। ਸਰਕਾਰ ਨੂੰ ਕੋਈ ਰੈਵਨਿਊ ਨਹੀਂ ਮਿਲ ਰਿਹਾ। ਅਸੀਂ ਪਿੱਛੇ ਵੀ ਜਿਹੜੀ ਮਾਨਯੋਗ ਕੋਰਟ ਦੇ ਵਿੱਚ ਇਹੀ ਮੁੱਦਾ ਚੁੱਕਿਆ ਸੀ ਵੀ ਇੰਨਾ ਕਰੋੜਾਂ ਰੁਪਈਆ ਇਸ ਟਾਈਮ ਦੇ ਉੱਤੇ ਜਿਹੜਾ ਹੈਗਾ, ਉਹ ਸਾਰਾ ਦਾ ਸਾਰਾ ਤੁਸੀਂ ਇੱਕ ਪੈਰਲਲ ਮਾਫੀਆ ਖੜਾ ਹੋ ਗਿਆ, ਜਿਹੜਾ ਕਿ ਪੰਜਾਬ ਦੇ ਆਪਦੇ ਸੰਸਾਧਨ ਲੁੱਟ ਕੇ ਉਹ ਕਿੱਥੇ ਜਾ ਰਹੇ ਨੇ, ਉਹ ਸਾਰਿਆਂ ਨੂੰ ਇਸ ਵੇਲੇ ਜੀ ਜੱਗ ਜਾ ਰਿਹਾ ਵੀ ਪੰਜਾਬ ਦੇ ਸੰਸਾਧਨ ਕੌਣ ਲੁੱਟ ਕੇ ਲੈ ਕੇ ਜਾ ਰਿਹਾ। ਪੰਜਾਬ ਦੇ ਆਪਦੇ ਸੰਸਾਧਨ ਸਾਡੇ ਉਹਨਾਂ ਦੀ ਲੁਟਾਈ ਪੂਰੀ ਹੋ ਰਹੀ ਹੈ। ਸਰਕਾਰ ਦੇ ਕੋਲੇ ਰੈਵਨਿਊ ਕੋਈ ਨਹੀਂ, ਨਾ ਡਿਪਾਰਟਮੈਂਟਸ ਨੂੰ ਆਪਦੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਨੇ, ਬਟ ਮਾਈਨਿੰਗ ਪੂਰੀ ਚੱਲਦੀ ਰਹੀ ਆ। ਆ ਪਿਛਲੇ ਡੇਢ ਦੋ ਮਹੀਨੇ ਜਿਹੜਾ ਵਿੱਚ ਦੀ ਮੌਨਸੂਨ ਸੀਜ਼ਨ ਰਿਹਾ, ਉਦੋਂ ਹੀ ਬੰਦ ਰਹੀ ਆ।
ਜੀ
ਉਹ ਵੀ ਕਈ ਥਾਂ ਤੇ ਡਰਾਈ ਮਾਈਨਿੰਗ ਪਿੱਟ ਵੀ ਜੇ ਚੱਲਦੀ ਹੈ ਨਾ, ਡਰਾਈ ਮਾਈਨਿੰਗ ਪਿੱਟ ਵੀ ਇਲੀਗਲ ਹੀ ਚੱਲ ਰਹੀ ਹੈ।
ਹੂੰ ਇੱਕ ਤਾਂ ਇਹ ਗੱਲ ਦੱਸੋ, ਤੁਸੀਂ ਤਾਂ ਲੰਮਾ ਤਜਰਬਾ ਹੋ ਗਿਆ, ਜ਼ਮੀਨ ਦੀਆਂ ਤਸਵੀਰਾਂ ਵੀ ਆਉਂਦੀਆਂ, ਕਿਧਰੇ ਦਿਨ ਰਾਤ ਟਿੱਪਰ ਚੱਲਦੇ ਐ, ਕਿਧਰੇ ਸ਼ਾਮ ਨੂੰ, ਕਿਧਰੇ ਹਨੇਰੇ, ਕਿਧਰੇ ਸਵੇਰੇ। ਇਹ ਪਛਾਣ ਕਿਵੇਂ ਕਰਨ, ਲੋਕਾਂ ਨੂੰ ਕਿਵੇਂ ਪਤਾ ਲੱਗੇ ਕਿ ਜਿਹੜਾ ਟਿੱਪਰ ਭਰਿਆ ਜਾ ਰਿਹਾ, ਟਰਾਲਾ ਭਰਿਆ ਜਾ ਰਿਹਾ ਰੇਤ ਦਾ, ਕੀ ਇਹ ਸਰਕਾਰ ਦੀ ਮਨਜ਼ੂਰੀ ਦੇ ਨਾਲ ਜਾ ਰਿਹਾ ਹੋਏਗਾ ਜਾਂ ਫਿਰ ਇਹ ਸਾਰੇ ਦਾ ਸਾਰਾ ਮਾਲ ਆ ਜਿਹੜਾ ਉਹ ਗੈਰ ਕਾਨੂੰਨੀ ਹੈ?
ਉਹਨਾਂ ਕੋਲੇ ਨਾ ਕੋਈ ਇੱਕ ਪਰਚੀ ਦਿੱਤੀ ਜਾਂਦੀ ਹੈ ਜੀ, ਸਲਿੱਪ ਕੱਟ ਕੇ ਦਿੰਦੇ ਆ ਵੀ ਇਹਦੇ 'ਚ ਕਿੰਨਾ ਮਾਲ ਕਿੰਨਾ ਹੈਗਾ, ਇੱਕ ਮਾਈਨਿੰਗ ਦੀ ਹੁੰਦੀ ਹੈ।
ਜੀ ਜੀ।
ਉਹ ਹੁਣ ਕਈ ਵਾਰੀ ਕੀ ਇਹ ਹੈ ਵੀ ਇੱਕ ਜਗ੍ਹਾ ਦੇ ਉੱਤੇ ਕਿਸੇ ਠੇਕੇਦਾਰ ਨੂੰ ਸਪੋਜ਼ ਕਰ ਲਓ ਉਹਨਾਂ ਨੇ ਮਾਈਨਿੰਗ ਪਿੱਟ ਦਿੱਤੀ ਵੀ ਆ, ਉਹਦੀਆਂ ਹੀ ਪਰਚੀਆਂ ਜਿਹੜੀਆਂ ਨੇ ਉਹ ਹੋਰ ਪਤਾ ਨਹੀਂ ਦਸ ਜਗ੍ਹਾ ਦੇ ਉੱਤੇ ਆਪਦੀਆਂ ਚਲਾ ਲਈਆਂ।
ਜੀ।
ਮੰਨ ਲਓ ਕੋਈ ਕਲਸਟਰ ਲੁਧਿਆਣੇ ਦਾ, ਠੀਕ ਹੈ, ਉਹ ਦੂਜੇ ਕਲਸਟਰ 'ਚ ਵੀ ਜਾ ਕੇ ਆਪਦੀਆਂ ਪਰਚੀਆਂ ਚਲਾ ਰਿਹਾ।
ਹੂੰ ਜੀ,
ਕਲਸਟਰ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਉਹਨਾਂ ਦੀ ਮਾਈਨਿੰਗ ਪਿੱਟ ਆ, ਉਹ ਭਾਵੇਂ ਆਪਰੇਟ ਹੀ ਨਹੀਂ ਹੋ ਰਹੀ ਉਹ ਵਾਲੀ ਪਿੱਟ, ਉਹਦੀਆਂ ਪਰਚੀਆਂ ਚੱਕ ਕੇ ਉਹ ਦੂਜਿਆਂ ਦੇ ਵਿੱਚ ਦਿੱਤੀਆਂ ਵੀਆਂ।
ਜੀ,
ਬਹੁਤ ਵਾਰ ਤਾਂ ਪਰਚੀਆਂ ਹੁੰਦੀਆਂ ਹੀ ਨਹੀਂ, ਹੈ ਹੀ ਨਹੀਂ।
ਹੂੰ
ਤੁਸੀਂ ਜਾ ਕੇ ਜੇ ਉਹਨਾਂ ਨੂੰ ਟਰੱਕ ਟਰੱਕ ਡਰਾਈਵਰ ਜਿੰਨੇ ਵੀ ਹੈ ਜਾਂ ਜਿੰਨੇ ਵੀ ਤੁਸੀਂ ਟਰਾਲੀਆਂ ਵਾਲੇ ਉਹਨਾਂ ਨੂੰ ਪੁੱਛੋ ਵੀ ਹਾਂ ਤੁਹਾਡੇ ਕੋਲ ਕੋਈ ਪਰਚੀ ਹੈ, ਉਹ ਦਿਖਾਉਂਦੇ ਹੀ ਨਹੀਂ ਹੈਗੇ।
ਹੂੰ ਹੂੰ
ਅੱਗਿਓਂ ਮਾਰਨ, ਅੱਗਿਓਂ ਮਤਲਬ ਲੜਾਈ ਕਰਨ ਪੈਂਦੇ ਆ। ਜੇ ਕਿਸੇ ਕੋਲੇ ਹੁੰਦੀ ਵੀ ਹੈ ਤੇ ਉਹ ਮੋਸਟਲੀ ਜਿਹੜੀ ਹੈ ਜਿਹੜੇ ਦੂਜੇ ਜਿੱਥੇ ਕੋਈ ਇੱਕ ਚੱਲ ਰਹੀ ਹੈ ਉਹਦੀ ਵੀ ਦਿੱਤੀ ਜਾ ਰਹੀ ਹੁੰਦੀ ਹੈ।
ਪਰ ਇਸ ਸਰਕਾਰ ਨੇ ਇੱਕ ਗੱਲ ਦਾ ਦਾਅਵਾ ਕੀਤਾ ਕਿ ਅਸੀਂ ਪਬਲਿਕ ਮਾਈਨਸ ਖੋਲ੍ਹੀਆਂ, ਇਹਦੇ ਨਾਲ ਲੋਕਾਂ ਨੂੰ ਪੰਜ ਰੁਪਏ ਸਾਢੇ ਪੰਜ ਰੁਪਏ ਜਿਹੜਾ ਸਕੁਏਅਰ ਫੁੱਟ ਦੇ ਹਿਸਾਬ ਨਾਲ ਰੇਤਾ ਮਿਲਿਆ ਕਰੂ। ਹੁਣ ਕਿਸੇ ਨੂੰ ਟੈਨਸ਼ਨ ਲੈਣ ਦੀ ਲੋੜ ਹੈ? ਲੋੜ ਨਹੀਂ ਹੈ। ਪਹਿਲਾਂ ਵਾਲੇ ਜਿਹੜੇ ਲੁੱਟਦੇ ਸੀ ਲੁੱਟ ਕੇ ਲੈ ਗਏ, ਅਸੀਂ ਹਿੱਸੇ ਪੱਤੀਆਂ ਵਾਲੇ ਨਹੀਂ, ਸਾਨੂੰ ਪਤਾ ਹੈ ਅਸੀਂ ਕਿਵੇਂ ਚਲਾਉਣਾ ਹੈ ਪ੍ਰਬੰਧ।
ਉਹ ਬਿਲਕੁਲ ਹੀ ਉਸ ਗੱਲ ਦੇ ਵਿੱਚ ਬਿਲਕੁਲ ਉਹ ਝੂਠੀ ਸਾਬਤ ਹੋਈ ਹੈ। ਜਿਹੜੀ ਇਹਨਾਂ ਨੇ ਸਭ ਤੋਂ ਪਹਿਲਾਂ ਗੋਰਸੀਆਂ ਖਾਨ ਮੁਹੰਮਦ ਦੇ ਵਿੱਚ ਇੱਕ ਪਿੱਟ ਸ਼ੁਰੂ ਕੀਤੀ ਸੀ, ਮਾਈਨਿੰਗ ਪਿੱਟ, ਉਹ ਦੋ ਢਾਈ ਮਹੀਨੇ ਮੌਨਸੂਨ ਸੀਜ਼ਨ ਤੱਕ ਚੱਲੀ ਹੈ ਪਿਛਲੇ ਸਾਲ।
ਜੀ ਜੀ।
ਉੱਥੋਂ ਇਹਨਾਂ ਨੇ ਪੱਚੀ ਕੁ ਕਿੱਲੇ ਕੋਈ ਪੱਟੇ ਸੀ। ਪੱਚੀ ਕਿੱਲਿਆਂ ਚੋਂ ਹੀ ਸਿਰਫ ਇਹਨਾਂ ਨੂੰ ਬਹੁਤ ਵਧੀਆ ਰੈਵਨਿਊ ਜਿਹੜਾ ਸੀ, ਡਿਪਾਰਟਮੈਂਟ ਦੇ ਇੰਜੀਨੀਅਰਸ ਨੇ ਇਹਨਾਂ ਨੂੰ ਸਤਾਨਵੇਂ ਕਰੋੜ ਰੁਪਏ ਦਾ ਰੈਵਨਿਊ ਜਨਰੇਟ ਕਰਕੇ ਦਿੱਤਾ।
ਜੀ।
ਫਿਰ ਉੱਥੇ ਕੀ ਹੋਇਆ ਜੀ, ਕਿਉਂਕਿ ਜਦੋਂ ਉਹ ਵਾਲੀ ਪਿੱਟ ਚੱਲਣ ਲੱਗ ਗਈ, ਉਹ ਤਸਲਿਆਂ ਨਾਲ ਤੇ ਇਹਦੇ ਮੈਨੂਅਲ ਪਿੱਟ ਚੱਲਦੀ ਸੀਗੀ, ਉਹ ਉਹ ਮਸ਼ੀਨਰੀ ਨਾਲ ਨਹੀਂ ਸੀ ਚੱਲਦੀ, ਤੇ ਦੂਜੀਆਂ ਜਿਹੜੀਆਂ ਨਾਲ ਦੀਆਂ ਕਮਰਸ਼ੀਅਲ ਪਿੱਟ ਸੀਗੀਆਂ ਉਹਨਾਂ ਨੂੰ ਘਾਟਾ ਪੈਣਾ ਸ਼ੁਰੂ ਹੋ ਗਿਆ।
ਜੀ, ਹਾਂਜੀ,
ਇਹਨਾਂ ਨੇ ਕੀ ਕੀਤਾ ਵੀ ਉਹ ਜਿੰਨੇ ਅਫਸਰ ਸੀ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਪਵਾਤੀਆਂ, ਕਿਹਾ ਵੀ ਇਹ ਜੀ ਲੋਕਾਂ ਦੇ ਨਾਲ ਰਲ ਕੇ ਗੈਰ ਕਾਨੂੰਨੀ ਚੁਕਾ ਰਿਹਾ। ਅਫਸਰ ਵਿਚਾਰੇ ਨਵੇਂ ਮੁੰਡੇ ਸੀ, ਉਹ ਡਰ ਗਏ ਤੇ ਮੌਨਸੂਨ ਤੋਂ ਬਾਅਦ ਉਹ ਚੱਲੀ ਹੋਈ ਨਹੀਂ।
ਹੂੰ ਹੂੰ
ਕੋਈ ਵੀ ਜਿਹੜੀ ਪਬਲਿਕ ਖੱਡ ਆ ਉਹ ਨਹੀਂ ਚੱਲ ਰਹੀ ਹੈ ਇਸ ਵੇਲੇ, ਜਿੰਨੀਆਂ ਵੀ ਚੱਲ ਰਹੀਆਂ ਗੈਰ ਕਾਨੂੰਨੀ ਚੱਲ ਰਹੀਆਂ।
ਹੂੰ
ਦੋ ਜਾਂ ਤਿੰਨ ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਦੱਸ ਰਿਹਾ ਲੁਧਿਆਣੇ ਡਿਸਟ੍ਰਿਕਟ 'ਚ ਜਿਹੜੀਆਂ ਕਾਨੂੰਨੀ ਨੇ, ਬਾਕੀ ਸਾਰੀਆਂ ਗੈਰ ਕਾਨੂੰਨੀ ਹੈ।
ਮਤਲਬ ਪੂਰੇ ਪੰਜਾਬ ਭਰ ਦੇ ਵਿੱਚ ਹੁਣ ਤਾਂ ਇਹ ਵੀ ਗੱਲਾਂ ਆ ਰਹੀਆਂ, ਵਿਧਾਨ ਸਭਾ ਦੇ ਵਿੱਚ ਵੀ ਚਰਚਾ ਹੋਈ ਕਿ ਜਿਹੜੇ ਹਲਕੇ ਦੇ ਵਿੱਚੋਂ ਜਾਂ ਜਿਹੜੇ ਇਲਾਕੇ ਦੇ ਵਿੱਚੋਂ ਕੋਈ ਦਰਿਆ ਨਹੀਂ ਲੰਘਦਾ, ਕੋਈ ਸੂਆ ਨਾਲਾ ਨਹੀਂ ਲੰਘਦਾ, ਮਾਈਨਿੰਗ ਤਾਂ ਉੱਥੇ ਵੀ ਚੱਲੀ ਜਾਂਦੀ ਹੈ।
ਹਾਂ, ਮਾਈਨਿੰਗ ਉੱਥੋਂ ਵੀ ਕੱਢਦੇ ਪਏ ਆ ਇਹ। ਤੋ ਆ ਤੁਹਾਨੂੰ ਪੰਜਾਬ ਸਰਕਾਰ ਦੀ ਮੈਂ ਪਾਲਿਸੀ ਜੇ ਤੁਸੀਂ ਆ ਵੇਖੋ, ਆ ਮੇਰੇ ਕੋਲੇ ਪੰਜਾਬ ਸਰਕਾਰ ਦੀ ਪਾਲਿਸੀ the and ਦੇ ਉੱਤੇ ਉਹਨਾਂ ਨੇ ਆ ਦਿੱਤਾ ਹੋਇਆ ਵੀ ਕਿੰਨੇ ਪੈਸੇ ਕਿੰਨੇ ਅਸੀਂ ਸਰਕਾਰ ਨੇ ਪ੍ਰੋਵਾਈਡ ਕਰਾਉਣੇ ਆ, ਵੀ ਪੰਜ ਰੁਪਈਏ ਤੇ ਪੰਜ ਪੁਆਇੰਟ ਪੰਜ ਜਿਹੜਾ ਇਹਨਾਂ ਨੇ ਹੈਗਾ ਵਾ ਕਮਰਸ਼ੀਅਲ ਤੇ ਦੋਨਾਂ ਵਾਸਤੇ ਰੇਟ ਰੱਖਿਆ ਸੀ ਵੀ ਅਸੀਂ ਦੇਵਾਂਗੇ, ਪਰ ਗੱਲ ਇਦੋਂ ਕਿਤੇ ਪਰੇ ਆ।
ਜੀ ਕਿੰਨੇ ਦੀ ਮਿਲ ਰਹੀ ਹੈ? ਸਰਕਾਰ ਦੀ ਪਾਲਿਸੀ ਮੁਤਾਬਕ ਨਹੀਂ ਮਿਲ ਰਿਹਾ ਰੇਟ?
ਨਾ ਜੀ ਨਾ, ਸਰਕਾਰ ਦੀ ਪਾਲਿਸੀ ਮੁਤਾਬਕ ਨਹੀਂ ਮਿਲਦੀ ਲੋਕਾਂ ਨੂੰ। ਪੱਚੀ ਤੋਂ ਤੀਹ ਰੁਪਏ, ਈਵਨ ਪੈਂਤੀ ਪੰਤਾਲੀ ਰੁਪਏ ਤੱਕ ਵੀ ਜਿਹੜੀ ਹੈਗੀ ਆ ਉਹ ਪਰ ਕਿਊਸਿਕ ਫੁੱਟ ਦੇ ਹਿਸਾਬ ਨਾਲ ਜਿਹੜਾ ਕਹਿ ਰਹੇ ਹੈਗੇ ਆ ਉਹ ਮਿਲ ਰਹੀ ਆ।
ਹੂੰ ਹੂੰ
ਉਹਦਾ ਕਾਰਨ ਇਹ ਹੈ ਵੀ ਇੰਨੇ ਦੇ ਵਿੱਚ ਇਹ ਪੂਰੀ ਪੈ ਹੀ ਨਹੀਂ ਸੀ ਸਕਦੀ ਜੇ ਤਾਂ ਪਬਲਿਕ ਮਾਈਨਿੰਗ ਦੀ ਖੱਡ ਕੋਈ ਹੁੰਦੀ ਪਿੱਟ, ਜੇ ਇਹ ਮਾਈਨਿੰਗ ਮਾਫੀਆ ਦੇ ਨੱਥ ਪਾਉਂਦੇ, ਮਾਫੀਆ ਬੰਦ ਹੋ ਜਾਂਦਾ, ਸਰਕਾਰ ਆਪ ਚਲਾਉਂਦੀ, ਤੇ ਜਿਵੇਂ ਜਿਹੜੀ ਕਿ ਇੱਕ ਇਹਨਾਂ ਨੇ ਪਬਲਿਕ ਮਾਈਨਿੰਗ ਪਿੱਟ ਦੇ ਸਕੀਮ ਲਾਈ ਸੀ ਉਹਦੇ ਮੁਤਾਬਕ ਚੱਲਦਾ ਤੇ ਜ਼ਰੂਰ ਅੱਜ ਸਰਕਾਰ ਦਾ ਖਜ਼ਾਨਾ ਵੀ ਭਰਿਆ ਹੋਣਾ ਸੀ ਤੇ ਲੋਕਾਂ ਨੂੰ ਵੀ ਕੁਝ ਉਹਦੇ 'ਚ ਰਾਹਤ ਮਿਲੀ ਹੋਣੀ ਸੀ।
ਜੀ ਹੂੰ ਹੂੰ ਹੂੰ
ਪਰ ਦੂਜੇ ਪਾਸੇ ਇਹ ਹੋਇਆ ਕਿ ਕਿ ਮਾਫੀਆ ਇਹਨਾਂ ਤੇ ਇੰਨਾ ਕੁ ਭਾਰੀ ਪੈ ਗਿਆ ਵੀ ਉਹਨਾਂ ਨੇ ਆਪ ਜਿਹੜੀਆਂ ਕਾਨੂੰਨੀ ਸੀਗੀਆਂ ਉਹਨਾਂ ਨੂੰ ਚੱਲਣ ਹੀ ਨਹੀਂ ਦਿੱਤਾ ਤੇ ਆਪ ਚਲਾ ਰਹੇ ਆ ਇਸ ਟਾਈਮ ਤੇ। ਤਾਂ ਹੁਣ ਮੈਂ ਤੁਹਾਨੂੰ ਇਹਦੇ 'ਚ ਹੋਰ ਦੱਸਦੀ ਹਾਂ ਜੀ, ਸਰਕਾਰ ਨੇ ਜਿਹੜੇ ਟੈਂਡਰ ਵੀ ਪਾਏ ਆ ਸਾਡੇ ਕੋਲ, ਉਹ ਵੀ ਮੇਰੇ ਕੋਲੇ ਟੈਂਡਰਾਂ ਦੀ ਫਾਈਨੈਂਸ਼ੀਅਲ ਬਿਡ ਤੱਕ ਵੀ ਹੈਗੀ ਹੈ, ਜਿੱਥੇ ਇਹਨਾਂ ਨੇ ਸੋਲਾਂ ਰੁਪਏ ਤੇ ਅਠਾਰਾਂ ਰੁਪਏ ਜਿਹੜਾ ਸੀ ਐਫ ਟੀ ਜਿਹੜਾ ਹੈਗਾ ਉਹ ਆਪ ਲੈ ਰਹੇ ਆ ਕੰਟਰੈਕਟਰ ਤੋਂ।
ਜੀ
ਹੁਣ ਜੇ ਕੰਟਰੈਕਟਰ ਤੋਂ ਆਪ ਲੈ ਰਹੇ ਆ, ਸ਼ਰੇਆਮ mining policy ਦੀ ਉਲੰਘਣਾ, ਕਿਉਂਕਿ ਮਾਈਨਿੰਗ ਪਾਲਿਸੀ ਇਹਨਾਂ ਦੀ ਆਪਦੀ ਕਹਿੰਦੀ ਹੈ ਕਿ ਪੰਜ ਪੁਆਇੰਟ ਪੰਜ ਜਿਹੜੀ ਆ ਉਹ ਫਾਈਨਲ ਰੇਟ ਹੋਊਗਾ।
ਜੀ ਜੀ
ਉਹਦੇ ਉਹ ਉਹ ਕਹਿਣ ਦੇ ਬਾਵਜੂਦ ਤੁਸੀਂ ਇਹ ਵੇਖੋ ਆਪਦੀ ਪਾਲਿਸੀ ਦੇ ਵਰਖਲਾਫ ਹੀ ਆਪ ਚੱਲ ਗਏ, ਅਠਾਰਾਂ ਰੁਪਏ, ਸੋਲਾਂ ਰੁਪਏ, ਸਤਾਰਾਂ ਰੁਪਏ ਸੀ ਐਫ ਟੀ ਜਿਹੜਾ ਹੈਗਾ ਉਹ ਠੇਕੇਦਾਰ ਤੋਂ ਲੈ ਰਿਹਾ। ਫਿਰ ਉਹਨੇ ਪਟਾਈ ਵੀ ਕਰਨੀ ਆ, ਉਹਨੇ ਦੇਖੋ ਉਹਦੀ ਟਰਾਂਸਪੋਰਟੇਸ਼ਨ ਵੀ ਪੈਣੀ ਆ, ਉਹ ਸਾਰੇ ਦੇ ਸਾਰੇ ਜਿੰਨੇ ਵੀ ਚਾਰਜੇਸ ਹੋਣਗੇ ਉਹਨੂੰ ਜਾ ਕੇ ਬਾਕੀ ਹਿੱਸਾ ਪੱਤੀ ਮੰਤਰੀਆਂ ਨੂੰ ਵੀ ਦੇਣਾ, ਇਹਨਾਂ ਨੂੰ ਅਫਸਰਾਂ ਨੂੰ ਵੀ ਉਹਨੇ ਦੇਣਾ।
ਹੂੰ ਇਹ ਹਿੱਸਾ ਪੱਤੀ ਕਿੱਥੋਂ ਤੱਕ ਜਾਂਦਾ?
ਇਹ ਜੀ ਹਿੱਸਾ ਪੱਤੀ ਦਾ ਹੀ ਤਾਂ ਸਾਰਾ ਇਹ ਰੌਲਾ ਹੈ ਇਹਦੇ 'ਚ। ਜੇ ਕੋਈ ਚੀਜ਼ ਸਾਹਮਣੇ ਆਈ ਹੈ ਨਾ ਸਾਡੇ ਕੋਲੇ ਇਸ ਵੇਲੇ ਪਿਛਲੇ ਢਾਈ ਸਾਲਾਂ 'ਚ ਇਹੀ ਚੀਜ਼ ਸਾਹਮਣੇ ਆਈ ਹੈ।
ਹੂੰ
ਮੇਰੇ ਕੋਲੇ ਜਿੰਨੀਆਂ ਹੁਣ ਰਿਟਾਂ ਪਿੱਛੇ ਆਈਆਂ ਇਸ ਸਾਲ ਦੇ ਵਿੱਚ, ਉਹ ਇਸੇ ਚੀਜ਼ ਦੇ ਵਿੱਚ ਹੀ ਆਈਆਂ ਵੀ ਇੱਥੇ ਹਿੱਸਾ ਪੱਤੀ ਦਾ ਹੀ ਤਾਂ ਰੌਲਾ ਹੈ ਉੱਥੇ।
ਜੀ
ਤਾਂ ਹੀ ਤਾਂ ਉਹਨਾਂ ਦੀ ਤਾਂ ਜਿਹੜੇ ਜਿਹੜੇ ਕਾਨੂੰਨ ਕਾਨੂੰਨੀ ਚਲਾਉਣਾ ਚਾਹੁੰਦੇ ਆ ਉਹਨਾਂ ਦੀ ਕੋਈ ਵੀ ਮਾਈਨਿੰਗ ਪਿੱਟ ਜਿਹੜੀ ਉਹ ਚੱਲਣ ਨਹੀਂ ਦਿੱਤੀ ਜਾ ਰਹੀ। ਡਿਪਾਰਟਮੈਂਟ ਖੁਦ ਹੀ ਮਨਜ਼ੂਰੀ ਨਹੀਂ ਦੇ ਰਿਹਾ ਜਿਹੜੇ ਜਿਹੜੇ ਸਾਰੀਆਂ ਸ਼ਰਤਾਂ ਨੂੰ ਪੂਰੀਆਂ ਕਰਦੇ ਆ। ਦੂਜੇ ਪਾਸੇ ਨਾ ਕੋਈ ਸ਼ਰਤ ਹੈ ਨਾ ਕੁਛ ਹੈ, ਗੈਰ ਕਾਨੂੰਨੀ ਜਿੰਨੋਂ ਸਾਰਾ ਕੁਝ ਚੱਲ ਰਿਹਾ ਜੀ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਦੋਂ ਹਜੇ ਸੱਤਾ 'ਚ ਆਏ ਨਹੀਂ ਸੀ, ਉਦੋਂ ਪ੍ਰਚਾਰ ਹੋ ਰਿਹਾ ਸੀ ਪੰਜਾਬ 'ਚ, ਕਹਿੰਦੇ ਨਾ ਖਾਏਂਗੇ ਨਾ ਖਾਣੇ ਦੇਂਗੇ ਔਰ ਵੀਹ ਹਜ਼ਾਰ ਕਰੋੜ ਰੁਪਏ ਸਾਲਾਨਾ ਆਊ ਖਾਤੇ ਦੇ ਵਿੱਚ, ਉਹ ਵੀ ਕਰਜ਼ਾ ਜਿਹੜਾ ਚੜਿਆ ਪੰਜਾਬ ਤੇ ਉਹ ਅਸੀਂ ਲਾਹ ਦੇਣਾ ਇੱਥੋਂ, ਕੱਲਾ ਵੀਹ ਹਜ਼ਾਰ ਕਰੋੜ ਰੁਪਈਆ ਤੇ ਇਸੇ ਮਾਈਨਿੰਗ ਤੋਂ ਆ ਜਾਣਾ ਕਹਿੰਦੇ।
ਉਹ ਹੁਣ ਵੀਹ ਹਜ਼ਾਰ ਕਰੋੜ ਕਿੱਥੇ ਆ, ਉਹ ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪਤਾ ਹੋਣਾ ਵੀ ਮਾਈਨਿੰਗ ਤਾਂ ਚੱਲਦੀ ਹੋਈ ਰਹੀ ਆ, ਦੋ ਢਾਈ ਮਹੀਨੇ ਵਿਚਲੇ ਛੱਡ ਕੇ ਤਕਰੀਬਨ ਮਾਈਨਿੰਗ ਚੱਲਦੀ ਰਹੀ ਆ। ਉਹ ਪੁੱਛੋ ਵੀ ਅਸੀਂ ਤਾਂ ਮੈਂ ਆਰ ਟੀ ਆਈ ਵੀ ਪਾਈਆਂ ਹੋਈਆਂ ਕਈਆਂ ਨੇ ਇਹਦੇ ਵਿੱਚ ਦੀ ਵੀ ਦਿਖਾਓ ਸਾਨੂੰ ਵੀ ਪੰਜਾਬ ਸਰਕਾਰ ਨੂੰ ਕਿੰਨਾ ਰੈਵਨਿਊ ਆਇਆ।
ਜੀ
ਰੈਵਨਿਊ ਤਾਂ ਨਾ ਮਾਤਰ ਹੈ। ਕੋਰਟ ਨੇ ਅਗਲੀਆਂ ਜਿਹੜੀਆਂ ਰਿਟ ਪਟੀਸ਼ਨਾਂ ਸਾਡੀਆਂ ਅੱਗੇ ਪੈਂਡਿੰਗ ਪਈਆਂ, ਅਸੀਂ ਲਗਾਏ ਹੋਏ ਆ ਇਹਦੇ ਵਿੱਚ ਵੀ ਇਹਨਾਂ ਨੂੰ ਸਰਕਾਰ ਨੂੰ ਦੱਸੋ ਵੀ ਰੈਵਨਿਊ ਕਿੰਨਾ ਆਇਆ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ।
ਜੀ ਹੂੰ
ਇੰਨਾ ਘਾਟਾ ਕਦੀ ਵੀ ਸਰਕਾਰ ਨੂੰ ਪਿਆ ਹੀ ਨਹੀਂ ਸੀ, ਕਿਸੇ ਵੀ ਸਰਕਾਰ ਪਿਛਲੀਆਂ ਜਿੰਨੀਆਂ ਰਹੀਆਂ, ਚਾਹੇ ਕਾਂਗਰਸ ਦੀ ਰਹੀ ਸੀ ਚਾਹੇ ਅਕਾਲੀਆਂ ਦੀ ਸਰਕਾਰ ਰਹੀ ਸੀ, ਕਦੀ ਵੀ ਇੰਨਾ ਘੱਟ ਰੈਵਨਿਊ ਆਇਆ ਹੀ ਨਹੀਂ ਸੀ ਜਿੰਨਾ ਹੁਣ ਨਾ ਮਾਤਰ ਰੈਵਨਿਊ ਆ ਰਿਹਾ। ਤੇ ਤੁਸੀਂ ਇਹ ਵੇਖੋ, ਹਰ ਦੋ ਮਿੰਟ ਦੇ ਬਾਅਦ ਆ ਇੱਧਰ ਨੂੰ ਜਾਓ ਤੁਸੀਂ, ਜਲੰਧਰ ਨੂੰ ਜਾਓ, ਆਪਣੀ ਰੋਪੜ ਵਾਲੀ ਆਹ ਵਾਲੀ ਆਪਾਂ ਰੋਡ ਫੜ ਕੇ ਜਾਂਦੇ ਹਾਂ ਰੋਪੜ ਵਾਲੀ, ਆ ਥੋੜ੍ਹੇ ਕੁ ਦਿਨਾਂ ਨੂੰ ਦੇਖ ਲਿਓ ਜਾਂ ਪਿੱਛ ਦੋ ਮਹੀਨੇ ਪਹਿਲਾਂ ਵੀ, ਡੇਢ ਮਹੀਨਾ ਪਹਿਲਾਂ ਤੁਸੀਂ ਦੇਖ ਲਓ, ਹਰ ਦੋ ਮਿੰਟ ਦੇ ਬਾਅਦ ਉੱਥੇ ਇੱਕ ਨਵਾਂ ਟਿੱਪਰ ਰੋਡ ਦੇ ਉੱਪਰ ਆ ਰਿਹਾ ਸੀ, ਭਰਿਆ ਹੋਇਆ ਰੇਤਾ ਨਾਲ, ਗਿੱਲੀ ਰੇਤਾ ਸੀ ਵੈਟ।
ਹੂੰ ਜੀ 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 ਹੂੰ ਹੂੰ
ਉਧਰ ਲੁਧਿਆਣੇ ਵਾਲੀ ਦੇਖ ਲਓ, ਉਹਦੇ ਵਿੱਚ ਦੀ ਆ ਰਿਹਾ। ਅੱਛਾ, ਜੀਟੀ ਰੋਡ ਸਾਰੀਆਂ ਉਹ ਭਰੀਆਂ ਜਾ ਰਹੀਆਂ ਗੱਡੀਆਂ ਦੇ, ਉਹ ਕਿੱਥੋਂ ਆ ਰਿਹਾ ਪਹਿਲਾਂ ਤਾਂ ਇਹ ਦੱਸੋ?
ਜੀ ਹੂੰ ਕਈ ਵਾਰੀ
ਉਹ ਕਿਤੋਂ ਉੱਤੋਂ ਤਾਂ ਡਿੱਗ ਨਹੀਂ ਰਿਹਾ, ਨਾ ਉਹ ਦਿੱਲੀੋਂ ਆ ਰਿਹਾ, ਨਾ ਉਹ ਹਰਿਆਣੇ ਤੋਂ ਆ ਰਿਹਾ, ਉਹ ਆ ਤਾਂ ਇੱਥੋਂ ਹੀ ਰਿਹਾ ਦਰਿਆਵਾਂ ਦੇ ਵਿੱਚੋਂ ਦੀ,
ਕਈ ਵਾਰੀ ਦੇਖਿਆ ਗਿਆ ਸਥਾਨਕ ਥਾਵਾਂ ਦੇ ਉੱਤੋਂ ਕੋਈ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਆਉਂਦੇ ਨੇ ਜਿਹੜੇ ਰੋਕਦੇ ਨੇ ਉਹਨਾਂ ਟਿੱਪਰਾਂ ਨੂੰ, ਉੱਥੇ ਰੋਕਣ ਵਾਲਿਆਂ ਨੂੰ ਹੀ ਕੁੱਟ ਪੈ ਜਾਂਦੀ ਹੈ, ਉਹਨਾਂ ਤੇ ਪਰਚੇ ਹੋ ਜਾਂਦੇ।
ਉਹਨਾਂ ਦੇ ਹੀ ਪਰਚਾ ਹੋ ਜਾਂਦਾ।
ਇਹ ਸੱਚ ਸੱਚ ਹੈ?
ਬਿਲਕੁਲ ਸੱਚ ਹੈ ਇਹ। ਉਹੀ ਪਰਚਿਆਂ ਦੀਆਂ ਤਾਂ ਸਾਡੇ ਕੋਲੇ ਕੁਐਸ਼ਿੰਗ ਆਉਂਦੀ ਹੈ, ਹਾਈ ਕੋਰਟ 'ਚ ਕੁਐਸ਼ਿੰਗ ਵੀ ਆਉਂਦੀ ਹੈ ਤੇ ਹਾਈ ਕੋਰਟ 'ਚ ਸਾਨੂੰ ਜ਼ਮਾਨਤਾਂ ਵੀ ਕਰਾਉਣੀਆਂ ਪੈਂਦੀਆਂ। ਇਹ ਸਿਰਫ ਜਿਹੜੀ ਪਰਚਾ ਕਰਦੇ ਆ ਉਹ ਦਿਖਾਵੇ ਮਾਤਰ ਹੀ ਟਰੈਕਟਰ ਟਰਾਲੀਆਂ ਦੇ ਡਰਾਈਵਰਾਂ ਦੇ ਉੱਤੇ ਕਰ ਦਿੰਦੇ ਆ।
ਹੂੰ
ਨੰਬਰ ਦੋ ਕੀ ਹੁੰਦਾ ਹੈ ਕਿ ਜੇ ਸਪੋਜ਼ ਕਰੋ ਇਹਨਾਂ ਨੇ ਨਾ ਅੱਗੇ ਜਿਹੜਾ ਵੀ ਕੋਈ ਕੰਟਰੈਕਟਰ ਹੈ ਉਹਦੇ ਉਹਨੇ ਆਪਦੇ ਉਹਦੇ ਗਰੁੱਪ 'ਚ ਹੋਰ ਕਾਫੀ ਸਾਰੇ ਨਾਲ ਰਲੇ ਹੁੰਦੇ ਆ, ਜਿਹਦੇ ਕਿਸੇ ਕੋਲੇ ਦਸ ਵਹੀਕਲ ਹੈ, ਪੰਜ ਵਹੀਕਲ ਹੈ, ਚਾਰ ਹੈ, ਉਹਨੂੰ ਆਪ ਹੀ ਡਿਪਾਰਟਮੈਂਟ ਵਾਲੇ ਕਹਿ ਦਿੰਦੇ ਆ ਵੀ ਤੂੰ ਆਪਦੇ ਦੋ ਚਾਰ ਜਿਹੜੇ ਨਾਗੇ ਨਾ ਉਹਨਾਂ ਦੇ ਉੱਤੇ ਪਰਚਾ ਕਰਾ ਲਾ, ਬਾਅਦ ਚੋਂ ਅਸੀਂ ਇਹਨੂੰ ਰਫਾ ਦਫਾ ਕਰ ਦਾਂਗੇ, ਵੀ ਇੱਕ ਵਾਰੀ ਅਸੀਂ ਜੇ ਰੌਲਾ ਪੈ ਗਿਆ ਹੈਗਾ ਨਾ ਤੇ ਜਾਂ ਹਾਈ ਕੋਰਟ 'ਚ ਮੈਟਰ ਪਹੁੰਚ ਗਿਆ, ਸਾਨੂੰ ਪੁੱਛਣਗੇ, ਅਸੀਂ ਉੱਥੇ ਐਫ ਆਈ ਆਰ ਦੇ ਨੰਬਰ ਦਿਖਾ ਦੇਣੇ ਆ।
ਜੀ ਜੀ ਅੱਛਾ। ਹੂੰ ਮਤਲਬ ਜਿਸ ਦਿਨ ਇੱਕ ਅੱਧੀ ਮਸ਼ੀਨਰੀ ਤੇ ਪਰਚਾ ਹੋ ਜਾਂਦਾ, ਵੱਡੀ ਹੈਡਲਾਈਨ ਬਸ ਬਣ ਜਾਂਦੀ ਹੈ ਕਿ ਵੱਡੀ ਹੋਈ ਕਾਰਵਾਈ।
ਹਾਂ ਹਾਂ ਬਸ ਉਹ ਹੈਡ, ਹਾਂ ਉਹ ਮਿਲੀ ਭੁਗਤ ਦੇ ਨਾਲ ਹੀ ਹੁੰਦੀ ਆ। ਉਦੋਂ ਬਾਅਦ ਇਹ ਛੱਡ ਦਿੰਦੇ ਆ।
ਹੂੰ
ਕਿਸੇ ਕਿਸੇ ਦੇ ਵਿੱਚ ਕਿਤੇ ਵਾਰੀ ਕੋਈ ਕਹਿ ਦਿੰਦੇ ਆ ਠੀਕ ਆ ਤੂੰ ਇੰਨਾ ਘਾਟਾ ਖਾ ਲਈ, ਕਿਸੇ ਕੋਲੇ ਅਠਾਰਾਂ ਗੱਡੀਆਂ, ਉਹਨੂੰ ਕਹਿੰਦੇ ਤੂੰ ਇੱਕ ਤੇ ਕਰਾ ਲੈ, ਦੋ ਤੇ ਕਰਾ ਲਾ, ਦੋਵਾਂ ਤੇ। ਜਾਂ ਕਈ ਵਾਰੀ ਇਹ ਵੀ ਹੈ ਕਿ ਜਿਹੜਾ ਕੋਈ ਇਕੱਲਾ ਕਾਰਾ ਬੰਦਾ ਜਾਂ ਜ਼ਿਮੀਂਦਾਰ ਆਪ ਹੈਗੇ ਆ ਉਸ ਏਰੀਆ ਦੇ ਵਿੱਚ ਰਹਿੰਦੇ ਆ, ਉਹ ਉਹ ਲੋਕੀ ਵੀ ਦਾ ਘਾਹ ਮਾਰਦੇ ਆ, ਉਹ ਆਪਦੀ ਟਰੈਕਟਰ ਟਰਾਲੀ ਜਾਂ ਕਿਸੇ ਵਿੱਚੋਂ ਵਿੱਚੋਂ ਦੀ ਨਾ ਭਰ ਕੇ ਲੈ ਕੇ ਜਾਂਦੇ ਆ।
ਹੂੰ ਇਸ ਮਿਲੀ ਭੁਗਤ ਵਿੱਚ ਸ਼ਾਮਲ ਕੌਣ ਕੌਣ?
ਇਹ ਹੁਣ ਅਸੀਂ ਤਾਂ ਵੇਖੋ ਜੀ ਐਡਵੋਕੇਟ ਆ, ਹਨਾ, ਆਪਾਂ ਕੋਈ ਪੋਲੀਟੀਕਲ ਤਾਂ ਹੈ ਨਹੀਂ ਵੀ ਜਿਹੜਾ ਆਪਾਂ ਡਾਇਰੈਕਟਲੀ ਕਿਸੇ ਨੂੰ ਕਵਾਂਗੇ, ਬਟ ਤੁਸੀਂ ਇਹ ਇਹ ਗੱਲ ਤਾਂ ਇਹ ਵੀ ਬਿਨਾਂ ਸ਼ਮੂਲੀਅਤ ਤੋਂ ਇਹਦੀ ਕੀ ਕਹਿੰਦੇ ਹੁੰਦੇ ਆ ਉੱਥੋਂ ਦੇ ਪ੍ਰਸ਼ਾਸਨ ਦੀ, ਡੀਸੀ ਜਿਹੜਾ ਹੁੰਦਾ ਨੋਡਲ ਹੈੱਡ, ਠੀਕ ਹੈ, ਮਾਈਨਿੰਗ ਦਾ, ਇਹ ਹਰੇਕ ਜ਼ਿਲ੍ਹੇ ਦਾ ਡੀਸੀ ਦੀ ਜ਼ਿੰਮੇਵਾਰ ਹੈ, ਐਸਐਸਪੀ ਜ਼ਿੰਮੇਵਾਰ ਹੈ, ਫਿਰ ਇਹਨਾਂ ਨੇ ਮਾਈਨਿੰਗ ਦੇ ਆਪਦੇ ਅਲੱਗ ਅਫਸਰ ਲਾਏ ਹੋਏ ਆ, ਉਹ ਹਾਂ ਪ੍ਰਬੰਧਕ ਲਾਏ ਹੋਏ ਆ, ਉਹ ਜ਼ਿੰਮੇਵਾਰ ਨੇ, ਉਹਨਾਂ ਦੀ ਵਿੱਚ ਮਿਲੀ ਭੁਗਤ ਆ।
ਜੀ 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 ਹੂੰ ਹੂੰ ਜੀ ਜੀ ਪ੍ਰਬੰਧਕ।
ਤੇ ਫਿਰ ਉਹਨਾਂ ਤੋਂ ਪੈਸੇ ਇਕੱਠੇ ਕਰਕੇ ਫਿਰ ਇਹ ਲੈ ਕੇ ਜਾਂਦੇ ਆ ਜੀ। ਇਹ ਆਪ ਜਿਹੜੀ ਸਰਕਾਰ ਦੇ ਵਿੱਚ ਕੌਣ ਚਲਾ ਰਿਹਾ ਐਡਾ ਵੱਡਾ ਕਿਸੇ ਦਾ ਇੱਕ ਜਿਹੜੀ ਤੁਸੀਂ ਜਿਹੜਾ ਤੁਸੀਂ ਕਹਿ ਲਓ ਜਿਹੜਾ ਫਾਰਮਰ ਵੀ ਹੈ ਨਾ ਉੱਥੇ, ਉਹ ਆਪਦੇ ਘਰ ਨੂੰ ਵੀ ਟਰਾਲੀ ਭਰ ਕੇ ਲੈ ਕੇ ਨਹੀਂ ਜਾ ਸਕਦਾ, ਉਹਦੇ ਤੇ ਪਰਚਾ ਹੋ ਜਾਂਦਾ, ਉਹ ਡਰਦਾ।
ਜੀ। ਹੂੰ
ਤੇ ਇੰਨੇ ਵਹੀਕਲ ਜਾਣੇ ਇੰਨਾ, ਉਹਨੂੰ ਕਿਹਦੀ ਪੁਸ਼ਤ ਪਨਾਹੀ 'ਚ ਹੋ ਰਿਹਾ? ਇਹ ਤਾਂ ਆਪਾਂ ਨੂੰ ਸਾਫ਼-ਸਾਫ਼ ਹੀ ਦਿਖ ਰਿਹਾ।
ਹੂੰ
ਅਫਸਰ ਵੀ, ਅਫਸਰਾਂ ਨੂੰ ਵੀ ਹਿੱਸਾ ਤਾਂ ਜਾਂਦਾ ਹੀ ਹੋਊਗਾ, ਅਫਸਰਾਂ ਨੂੰ ਵੀ ਜਾਂਦਾ, ਮੰਤਰੀ ਸੰਤਰੀ ਇਹ ਸਾਰਿਆਂ ਨੂੰ ਹੀ ਜਾਂਦੇ ਆ ਜੀ। ਇਹ ਬਿਨਾਂ ਹਿੱਸੇ ਪੱਤੀਆਂ ਤੋਂ ਤਾਂ ਇਹ ਇੰਨਾ ਕੰਮ ਚੱਲ ਹੀ ਨਹੀਂ ਸਕਦਾ ਗੈਰ ਕਾਨੂੰਨੀ।
ਜੇ ਸਰਕਾਰ ਜਾਂ ਪ੍ਰਸ਼ਾਸਨ ਆਪਣੇ ਪੱਧਰ ਦੇ ਉੱਤੇ ਫੇਲ ਹੋਈ ਪਈ ਹੈ, ਮਾਈਨਿੰਗ ਦੇ ਮਾਫੀਆ ਦੇ ਉੱਤੇ ਕੰਟਰੋਲ ਨਹੀਂ ਹੈ, ਹਾਈ ਕੋਰਟ ਦੇ ਵਿੱਚ ਜਦੋਂ ਤੁਸੀਂ ਦਲੀਲ ਰੱਖਦੇ ਹੋ, ਆਪਣੇ ਤਰਕ ਰੱਖਦੇ ਹੋ, ਤਾਂ ਜੱਜ ਸਾਹਿਬਾਨ ਇਸ ਮਸਲੇ ਦੇ ਉੱਤੇ ਕੀ ਸੋਚਦੇ ਆ? ਉਹਨਾਂ ਨੂੰ ਕੀ ਨਜ਼ਰ ਆ ਰਿਹਾ ਸਾਰੇ ਕੇਸਾਂ ਦੇ ਵਿੱਚੋਂ ਕਿ ਜ਼ਿੰਮੇਵਾਰ ਕੌਣ ਹੈ ਔਰ ਜ਼ਿੰਮੇਵਾਰੀ ਤੈਅ ਕਿਵੇਂ ਹੋਣੀ ਹੈ?
ਇਹ ਇੱਕ ਤਾਂ ਉੱਥੇ ਨਾ ਰਿਟਾਂ ਅਲੱਗ-ਅਲੱਗ ਟਾਈਪ ਦੀਆਂ ਵਾ।
ਜੀ
ਇੱਕ ਤਾਂ ਹੈਗੀਆਂ ਗੈਰ ਕਾਨੂੰਨੀ ਮਾਈਨਿੰਗ ਵਾਲੀਆਂ, ਜਿਹੜੀਆਂ ਗੈਰ ਕਾਨੂੰਨੀ ਮਾਈਨਿੰਗ ਦੀਆਂ ਰਿਟਸ ਨੇ, ਜਿਹੜੀਆਂ ਜਿਵੇਂ ਹੁਣ ਫਰੈਸ਼ ਵੀ ਪਈਆਂ ਵੀਆਂ ਇਸ ਵੇਲੇ, ਫਰੈਸ਼ ਵੀ ਆ, ਉਹਦੇ 'ਚ ਰਿਪੋਰਟ ਹੀ ਨਹੀਂ ਲੈ ਕੇ ਆਉਂਦੇ।
ਜੀ ਜੀ ਹੂੰ
ਹਾਈ ਕੋਰਟ ਦੇ ਵਿੱਚ ਪ੍ਰੋਬਲਮ ਇਹ ਆ ਜਾਂਦੀ ਹੈ ਜੀ ਵੀ ਨੋਟਿਸ ਆਫ ਮੋਸ਼ਨ ਹੋ ਜਾਂਦਾ ਕਈ ਵਾਰੀ, ਕੋਈ ਕੋਈ ਮੈਟਰ, ਦੋ ਹੀ ਮੈਟਰ ਅੱਜ ਤੱਕ ਜਿਹੜੇ ਉਹ ਸਟੇ ਹੋਏ ਆ, ਲੁਧਿਆਣਾ ਜ਼ਿਲ੍ਹੇ 'ਚ ਹੋਏ ਆ ਦੋਨੋਂ, ਠੀਕ ਹੈ।
ਜੀ ਹਾਂਜੀ
ਇੱਕ ਮੇਰੇ ਵਾਲੀ ਰਿਟ 'ਚ ਹੋਇਆ, ਇੱਕ ਹੋਰ ਰਿਟ ਦੇ ਵਿੱਚ ਹੋਇਆ। ਜਿਹਦੇ 'ਚ ਤਾਂ ਸਟੇ ਹੋਇਆ ਉਹ ਤਾਂ ਅਸੀਂ ਰਸਤੇ ਦੀ ਗੱਲ ਕੀਤੀ ਸੀ, ਦੂਜੇ ਪਾਸੇ ਗੈਰ ਕਾਨੂੰਨੀ ਮਾਈਨਿੰਗ ਦੀ ਸੀਗੀ, ਉਹਦੇ 'ਚ ਜਵਾਬ ਦਾਵਾ ਹੀ ਨਹੀਂ ਲੈ ਕੇ ਆਉਂਦੇ।
ਹੂੰ
ਜੇ ਜਵਾਬ ਦਾਵਾ ਲੈ ਕੇ ਵੀ ਆਉਂਦੇ ਆ, ਉਹ ਦੋ ਤਿੰਨ ਮਹੀਨੇ ਦੀ ਤਰੀਕ ਪੈ ਜਾਂਦੀ ਹੈ, ਉੱਥੇ ਟਾਈਮ ਲਿੰਗਰ ਔਨ ਹੋ ਜਾਂਦਾ ਤੇ ਕੋਈ ਨਾ ਕੋਈ ਐਫ ਆਈ ਆਰ ਪਰਚਾ ਕੱਟਿਆ ਹੋਇਆ ਦਿਖਾ ਦਿੰਦੇ ਆ ਤੇ ਉਹਨੂੰ ਸਾਲ ਖੰਡੇ ਲਗਾ ਦਿੰਦੇ ਆ। ਉਹਦੇ ਨਾਲ ਕੀ ਹੁੰਦਾ, ਉਹ ਮੈਟਰ ਜਿਹੜਾ ਠੰਡੇ ਬਸਤੇ 'ਚ ਪੈ ਜਾਂਦਾ।
ਹੂੰ
ਬਹੁਤ ਵਾਰ ਇਹ ਵੀ ਹੁੰਦਾ ਹੈ, ਜਿਹੜਾ ਕੋਈ ਸਾਡੇ ਕੋਲੇ ਮਦਈ ਆਉਂਦਾ ਨਾ, ਇਹ ਮਦਈ ਨੂੰ ਪੈਸੇ ਦੇ ਕੇ ਬਿਠਾ ਲੈਂਦੇ ਆ ਉਸ ਟਾਈਮ ਦੇ ਉੱਤੇ।
ਜੀ ਅੱਛਾ
ਉਹ ਮਦਈ ਹੋਈ ਜਿਹੜਾ ਹੈਗਾ ਉਹ ਕੀ ਕਹਿੰਦੇ ਹੁੰਦੇ ਆਪਦੇ ਉਹ ਬੈਠ ਜਾਂਦਾ, ਮਤਲਬ ਇਹ ਵਿਨ ਓਵਰ ਕਰ ਲੈਂਦੇ ਆ ਉਹਨੂੰ ਮਦਈ ਨੂੰ।
ਹਾਂ
ਬਹੁਤ ਘੱਟ ਮਦਈ ਨੇ ਵੀ ਜਿਹੜੇ ਸਿੱਧੇ ਹੋ ਕੇ ਜੰਗ ਲੜਦੇ ਆ।
ਹੂੰ
ਐਂਡ ਦੇ ਉੱਤੇ ਉੱਥੇ ਵਕੀਲ ਖੜਾ ਰਹਿ ਜਾਂਦਾ ਜਾਂ ਕੋਰਟ ਖੜੀ ਰਹਿ ਜਾਂਦੀ ਆ, ਮਦਈ ਪਿੱਛੇ ਬੈਕ ਤੇ ਹੋ ਜਾਂਦਾ, ਕਿਉਂਕਿ ਮਦਈ ਨੂੰ ਤਾਂ ਪੈਸੇ ਦੇ ਦਿੰਦੇ ਆ ਵੀ ਬਾਈ ਤੂੰ।
ਮਤਲਬ ਮਦਈ ਨੂੰ ਜਾਂ ਤਾਂ ਲਾਲਚ ਨਾਲ ਜਾਂ ਡਰਾ ਧਮਕਾ ਕੇ, ਦੋ ਤਰੀਕੇ ਆ।
ਦੋਨੋਂ ਹੀ ਕੰਮ ਕਰਦੇ ਆ, ਉਹਨੂੰ ਲਾਲਚ ਵੀ ਦਿੰਦੇ ਆ, ਉਹਦੇ ਤੇ ਪਰਚਾ ਵੀ ਕਰਦੇ ਆ। ਹੁਣ ਜਿੰਨੇ ਵੀ ਆਪਣੇ ਆ ਮੈਟਰ ਸਾਰੇ ਵੇਖ ਲਓ, ਮੇਰੀਆਂ ਮੇਰੀਆਂ ਰਿਟ ਪਟੀਸ਼ਨਾਂ ਤੁਸੀਂ ਕੱਢ ਲਓ, ਸਾਰਿਆਂ 'ਚ ਪਰਚੇ ਹੋਏ ਵੇ ਆ, ਨਾਲ ਪਰਚੇ ਵੀ ਹੋਏ ਵੇ ਆ, ਫਿਰ ਉਹ ਮਦਈ ਪਰਚੇ ਕਰਾ ਕੇ ਉਹ ਬੈਕ ਆਊਟ ਵੀ ਕਰ ਜਾਂਦੇ ਆ।
ਜੀ ਜੀ
ਉਹਦਾ ਕਾਰਨ ਕੀ ਆ?
ਹੂੰ
ਦੋਨੇ ਹੀ ਚੀਜ਼ਾਂ ਨੇ ਜੀ।
ਹੂੰ
ਕਿਸੇ ਦੇ ਵਿੱਚ ਵੀ ਹੁਣ ਇਹ ਵੀ ਹੋ ਸਕਦਾ, ਇਹ ਨਹੀਂ ਅਸੀਂ ਕਹਿ ਸਕਦੇ ਵੀ ਸਾਡੇ ਮਦਈ ਨੇ ਪੈਸੇ ਲਏ ਜਾਂ ਨਹੀਂ ਲਏ, ਬਟ ਇਹ ਆ ਵੀ ਡਰ ਉਹਨੂੰ ਪੂਰਾ, ਕਿਉਂਕਿ ਸਪੋਜ਼ ਕਰੋ ਕਿ ਮਦਈ ਇੱਥੇ ਦਾ, ਉਹਦੇ ਤੇ ਪਰਚਾ ਕਿਸੇ ਹੋਰ ਜ਼ਿਲ੍ਹੇ 'ਚ ਵੀ ਹੋ ਜਾਂਦਾ।
ਹੂੰ
ਪਰਚਾ ਵੀ ਆਈ ਨਹੀਂ, ਫਾਇਰ ਆਰਮ ਦਾ ਪਰਚਾ ਹੁੰਦਾ, ਉਹਨੂੰ ਜਾ ਕੇ ਅੰਦਰ ਸਿੱਟ ਦਿੰਦੇ ਆ, ਤਿੰਨ ਸੌ ਸੱਤ ਦਾ ਪਰਚਾ ਹੋ ਜਾਂਦਾ।
ਹੂੰ
ਜਾਂ ਕਈ ਵਾਰ ਡਕੈਤੀ ਡਕੂਤੀ ਵਾਲੇ 'ਚ ਉਹਨੂੰ ਨਾਮਜ਼ਦ, ਸਾਡੇ ਵਾਲੇ ਕੇਸਾਂ ਦੇ ਵਿੱਚ ਉਹਨੂੰ ਤਿੰਨ ਸੌ ਸੱਤ ਜਿਹੜਾ ਸੀਗਾ, ਮਤਲਬ ਅਟੈਂਪਟ ਟੂ ਮਰਡਰ ਵਾਲੇ ਦੇ ਵਿੱਚ ਕੋਈ ਫਾਇਰਿੰਗ ਹੋਈ ਹੈ, ਉਹਦੇ 'ਚ ਜਾ ਕੇ ਨੋਮੀਨੇਟ ਕਰਤਾ।
ਅੱਛਾ ਹੂੰ ਹਾਂ। ਪਰ ਪੁਲਿਸ ਤਾਂ ਅਦਾਲਤਾਂ ਦੇ ਵਿੱਚ ਕਹਿੰਦੀ ਫਿਰਦੀ ਹੈ ਕਿ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ ਨਾ, ਕਿਸੇ ਅਧਿਕਾਰੀ ਦੇ ਉੱਤੇ ਕੋਈ ਸਵਾਲ ਉੱਠ ਜਾਣ ਵੀ ਇਹ ਤਾਂ ਨਜਾਇਜ਼ ਤੰਗ ਕਰ ਰਹੇ ਆ ਲੋਕਾਂ ਨੂੰ, ਉਹ ਕਹਿੰਦੇ ਜੀ ਪੁਲਿਸ ਦਾ ਮੋਰਾਲ ਡਾਊਨ ਹੁੰਦਾ ਇਹਦੇ ਨਾਲ, ਇਸ ਤਰ੍ਹਾਂ ਨਾ ਕਰੋ।
ਤੇ
ਜੇ ਬਦਲੀਆਂ ਦੀ ਗੱਲ ਹੋ ਜੇ, ਉਹਨਾਂ ਦੀ ਲਾਈਨ ਹਾਜ਼ਰ ਕਰਨਾ ਹੋ ਜੇ, ਉਹ ਕਹਿੰਦੇ ਕਿ ਇੰਨੀ ਵੀ ਕਾਰਵਾਈ ਚੰਗੀ ਨਹੀਂ ਪੁਲਿਸ ਦੀ।
ਨਹੀਂ, ਹੁਣ ਪੁਲਿਸ ਤਾਂ ਇੱਕ ਕਦਮ ਆਪਦੇ ਆਪ ਜੋਗੀ ਤਾਂ ਪੁਲਿਸ, ਸਾਡੀ ਪੁਲਿਸ ਦਾ ਤਾਂ ਬਹੁਤ ਹੀ ਬੁਰਾ ਹਾਲਾਤ ਹਾਲਾਤ ਹੈ ਪੁਲਿਸ ਮਹਿਕਮੇ ਦੇ ਅੰਦਰ ਇਸ ਟਾਈਮ ਤੇ। ਆਪਣੇ ਕੋਲ ਮੁਲਾਜ਼ਮਾਂ ਦੀਆਂ ਵੀ ਰਿਟਾਂ, ਰਿਟ ਪਟੀਸ਼ਨ ਵੀ ਹੈਗੀਆਂ, ਸਾਰੇ ਹੈਗੇ ਆ। ਜੇ ਤੇ ਉਹ ਆਪਦੇ ਉੱਥੋਂ ਦੇ ਲੋਕਲ ਜਿਹੜੇ ਇਹਨਾਂ ਦੇ ਐਮ ਐਲ ਏ ਆ, ਉਹ ਉਹਦੇ ਮੁਤਾਬਕ, ਜੇ ਪੋਲੀਟੀਕਲ ਪਾਰਟੀ ਦੇ ਜਿਹੜੀ ਰੂਲਿੰਗ ਪਾਰਟੀ ਉਹਦੇ ਮੁਤਾਬਕ ਜੇ ਤਾਂ ਪੁਲਿਸ ਅਫਸਰ ਚੱਲਦਾ ਤਾਂ ਉਹ ਕੱਟਦਾ, ਨਹੀਂ ਤਾਂ ਉਹਨੂੰ ਲਾਈਨ ਹਾਜ਼ਰ ਵੀ ਕਰ ਦਿੰਦੇ ਆ, ਉਹਨੂੰ ਨੌਕਰੀ ਤੋਂ ਵੀ ਕੱਢ ਦਿੰਦੇ ਆ। ਤੇ ਪੁਲਿਸ ਦੀ ਤਾਂ ਹਾਲਤ ਬਹੁਤ ਖਸਤਾ ਹੈ।
ਹੂੰ
ਇੱਕ ਛੋਟਾ ਜਿਹਾ ਪਰਚਾ ਕਰਨ ਤੇ ਵੀ, ਪਰਚਾ ਕਰਨ ਤੇ ਜਾਂ ਨਾ ਕਰਨ ਤੇ, ਹਰ ਚੀਜ਼ ਦੇ ਉੱਤੇ ਹੀ ਪੋਲੀਟੀਕਲ ਇੰਟਰਫੇਰੈਂਸ ਹੈ, ਕਿਉਂਕਿ ਹਰੇਕ ਪਾਰਟੀ ਨੇ ਇਹਨਾਂ ਪਾਰਟੀ ਲੋਕਲ ਪਾਰਟੀ ਨੇ ਇਹਨਾਂ ਨੇ ਆਪਦੇ ਉੱਥੇ ਲੋਕਲ ਵੀ ਬਣਾਏ ਹੋਏ ਆ, ਏਰੀਆ ਦੇ ਪ੍ਰਧਾਨ ਵੀ ਬਣਾਏ ਹੋਏ ਆ, ਯੂਥ ਦੇ ਪ੍ਰਧਾਨ ਬਣਾਏ ਹੋਏ ਆ।
ਹੂੰ
ਉਹ ਜਾ ਕੇ ਆਪਦੇ ਦਸ ਵੀਹ ਬੰਦੇ ਲੈ ਕੇ ਉੱਥੇ ਬਹਿ ਜਾਂਦੇ ਆ, ਫਿਰ ਫੋਨ ਕਰਾਉਣ ਲੱਗ ਜਾਂਦੇ ਆ ਚੰਡੀਗੜ੍ਹ ਤੋਂ ਜਾ ਕੇ।
ਜੀ।
ਤੇ ਇਹ ਇਹ ਹਿਸਾਬ ਦੇ ਨਾਲ ਪੁਲਿਸ ਦੀ ਹਾਲਤ ਵਾਕਈ ਬਹੁਤ ਬੁਰੀ ਹੈ। ਜਿਹੜਾ ਕੋਈ ਪੁਲਿਸ ਮੁਲਾਜ਼ਮ ਇਹਨਾਂ ਨੂੰ ਪੈਸੇ ਕਮਾ ਕੇ ਦਿੰਦਾ, ਲੋਕਾਂ ਦੇ ਉੱਤੇ ਪੂਰਾ ਤਸ਼ੱਦਦ ਕਰਦਾ, ਉਹਨੂੰ ਹੀ ਇਹ ਮਤਲਬ ਤੁਸੀਂ ਕਹਿ ਲਓ ਤਰੱਕੀ ਵੀ ਦਿੰਦੇ, ਉਹਨੂੰ ਇਹ ਚੰਗਾ ਸਮਝਦੇ ਆ, ਆਪਦੇ ਗਲ ਨਾਲ ਲਾਉਂਦੇ ਆ। ਅਦਰਵਾਈਜ਼ ਦੂਜੇ ਮੁਲਾਜ਼ਮ ਜਿਹੜੇ ਚਾਹੇ ਜਿੰਨਾ ਮਰਜ਼ੀ ਕੰਪੀਟੈਂਟ ਅਫਸਰ ਹੈਗੇ ਆ, ਉਹਨਾਂ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ ਹੋਇਆ ਇਹਨਾਂ ਨੇ।
ਜਿਵੇਂ ਤੁਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਜਾਂ ਹਲਕਿਆਂ ਦੀ ਹਾਲਾਤ ਦੱਸ ਰਹੇ ਹੋ, ਇੱਕ ਬਾਰਡਰ ਏਰੀਆ ਦੀ ਗੱਲ ਕਰੀਏ, ਪੰਜਾਬ ਦੇ ਪੰਜ ਛੇ ਜ਼ਿਲ੍ਹੇ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਖਾਸ ਕਰਕੇ ਤੁਹਾਡਾ ਕੰਮ ਰਾਵੀ ਦਰਿਆ ਵਾਲੇ ਪਾਸੇ ਜ਼ਿਆਦਾ ਰਿਹਾ, ਉੱਥੇ ਧਿਆਨ ਕੇਂਦਰਿਤ ਰਿਹਾ। ਬਾਰਡਰ ਦੀ ਮਾਈਨਿੰਗ ਕੀ ਕਹਿੰਦੀ ਹੈ, ਉੱਥੇ ਨਿਯਮ ਕੀ ਨੇ?
ਬਾਰਡਰ ਦੇ ਵਿੱਚ ਬਾਰਡਰ 'ਚ ਇਹ ਸੀਗਾ ਕਿ ਪਹਿਲਾਂ ਤਾਂ ਕੋਈ ਨਿਯਮ ਹੀ ਨਹੀਂ ਸੀ।
ਜੀ,
ਜਿੱਦਾਂ ਇਹ ਅਸੀਂ ਰਿਟਾਂ ਆਪਾਂ ਪਾਈਆਂ, ਇੱਕ ਰਿਟ ਸਾਡੇ ਤੋਂ ਪਹਿਲਾਂ ਕੋਈ ਚੱਲਦੀ ਸੀ, ਸਾਨੂੰ ਉਹਦੀ ਨੌਲੇਜ ਨਹੀਂ ਸੀ, ਅਸੀਂ ਵੀਹ 'ਚ ਪਾਈਆਂ। ਵੀਹ 'ਚ ਲੋਕਡਾਊਨ 'ਚ ਨਾ ਇਹਨਾਂ ਨੇ ਰਾਵੀ ਦੇ ਵਿੱਚ ਬਿਲਕੁਲ ਜਿੱਥੇ ਬਾਰਡਰ ਬਾਰਡਰ ਏਰੀਆ ਜਿਹੜਾ ਕੀ ਕਹਿ ਰਹੇ ਹੁੰਦੇ ਆ, ਜਿਸ ਏਰੀਆ 'ਚ ਆਪਾਂ ਐਂਟਰੀ ਵੀ ਨਹੀਂ ਹੁੰਦੀ, ਨੋ ਐਂਟਰੀ ਏਰੀਆ, ਉੱਥੇ ਜਾ ਕੇ ਮਾਈਨਿੰਗ ਸ਼ੁਰੂ ਕਰਤੀ।
ਬਾਰਡਰ ਲਾਈਨ ਹੈ ਜੀ। ਜੀ।
ਅੱਛਾ, ਜਦੋਂ ਮਾਈਨਿੰਗ ਉੱਥੇ ਵਾਹਵਾ ਚੱਲ ਗਈ, ਕਿੰਨੇ ਦਿਨ, ਕਾਫੀ ਦਿਨ ਚੱਲੀ, ਤੇ ਲੋਕ ਉੱਥੋਂ ਦੇ ਪਿੰਡ ਪਿੰਡਾਂ ਵਾਲੇ ਲੋਕ ਆਏ, ਕਹਿੰਦੇ ਵੀ ਇਹਦਾ ਬੰਕਰ ਹੀ ਢਹਿ ਜਾਣੇ, ਕਿਉਂਕਿ ਉਹਨਾਂ ਦੇ ਆਪਦੇ ਮੁੰਡੇ ਜਿਹੜੇ ਨਾ ਆਰਮੀ ਦੇ ਵਿੱਚ ਸਰਵਿਸ ਕਰਦੇ, ਉਹ ਕਹਿੰਦੇ ਕੱਲ੍ਹ ਨੂੰ ਇੱਥੇ ਜੰਗ ਲੱਗ ਗਈ, ਕੁਛ ਹੋ ਗਏ, ਅੰਦਰ ਤਾਂ ਜਵਾਨ ਵਿੱਚ ਦੀ ਡਿੱਗ ਜਾਣਗੇ।
ਹੂੰ ਅੱਛਾ। ਹੂੰ ਜੀ
ਉਦੋਂ ਅਸੀਂ ਦੋ ਹਜ਼ਾਰ ਵੀਹ 'ਚ ਉਹ ਰਿਟਾਂ ਪਾਈਆਂ ਸੀ। ਉਹ ਰਿਟਾਂ ਬਾਈ ਦੇ ਵਿੱਚ ਮਤਲਬ ਸਹੀ ਮਤਲਬ ਚੱਲੀਆਂ। ਆਫਟਰ ਲੋਕਡਾਊਨ ਉਹ ਚੀਫ ਜਸਟਿਸ ਸਾਹਿਬ ਨੇ ਟੇਕ ਅਪ ਕੀਤੀਆਂ ਉਹ ਰਿਟਾਂ।
ਜੀ
ਹੁਣ ਉਹਨਾਂ ਰਿਟਾਂ ਦੇ ਵਿੱਚ ਵੀ ਜੇ ਅਸੀਂ ਦੇਖਦੇ ਹਾਂ, ਉਹ ਉਸ ਟਾਈਮ ਤੇ ਤਾਂ ਬੰਦ ਹੋ ਗਈਆਂ ਸੀ। ਉਦੋਂ ਬਾਅਦ ਹੁਣ ਕੋਈ ਕਾਨੂੰਨ ਨਹੀਂ ਸੀ। ਫਿਰ ਇਹ ਨਾ ਤਾਂ ਸੈਂਟਰ ਸਰਕਾਰ ਦੀ ਕੋਈ ਪਾਲਿਸੀ ਸੀ, ਨਾ ਪੰਜਾਬ ਸਰਕਾਰ ਦੀ ਕੋਈ ਪਾਲਿਸੀ ਸੀ।
ਹੂੰ
ਹੁਣ ਕਹਿੰਦੇ ਵੀ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਲਿਆਂਦੀ ਆ, ਸੈਂਟਰ ਸਰਕਾਰ ਨੇ ਵੀ ਤੇ ਪੰਜਾਬ ਸਰਕਾਰ ਨੇ ਵੀ।
ਜੀ
ਉਹਦੇ 'ਚ ਵੀਹ ਕਿਲੋਮੀਟਰ ਦਾ ਜਿਹੜਾ ਏਰੀਆ ਹੋਊਗਾ, ਉਹਦੇ ਵਿੱਚ ਦੀ ਤੁਸੀਂ ਕੋਈ ਵੱਡਾ ਇੱਦਾਂ ਪ੍ਰੋਜੈਕਟ ਜੇ ਲਾਉਣਾ ਤੇ ਉੱਥੋਂ ਦਾ ਤੁਹਾਡਾ ਜਿਹੜਾ ਏਰੀਆ, ਜਿਹੜਾ ਮੇਨ ਕਮਾਂਡ ਹੈਗੀ ਆ, ਉਹਦੇ ਤੋਂ ਪਹਿਲਾਂ ਪਰਮਿਸ਼ਨ ਲੈਣੀ ਪਊਗੀ ਕਿਸੇ ਵੀ ਸਾਰੇ ਹਿੰਦੁਸਤਾਨ ਦੇ ਵਿੱਚ।
ਹੂੰ
ਫੇਰ ਹੈ ਪੰਜ ਕਿਲੋਮੀਟਰ ਦਾ ਤਾਂ ਬਿਲਕੁਲ ਹੀ ਰਿਸਟ੍ਰਿਕਟਡ ਏਰੀਆ, ਜਿਹੜੀ ਮੇਨ ਕਮਾਂਡ ਆ ਉਹ ਤੋਂ ਪਰਮਿਸ਼ਨ ਲਏ ਤੋਂ ਬਗੈਰ ਕੋਈ ਵੀ ਪ੍ਰੋਜੈਕਟ ਸ਼ੁਰੂ ਨਹੀਂ ਕੀਤਾ ਜਾ ਸਕਦਾ। ਇਹ ਹੈਗੀ ਹੈ ਇਸ ਵੇਲੇ ਪਾਲਿਸੀ ਹੈ, ਪਰ ਉਹ ਹਜੇ ਲਾਗੂ ਨਹੀਂ ਹੋਈ। ਉਹ ਸਿਰਫ ਕਹਿੰਦੇ ਸੀ ਵੀ ਤਾਲਮੇਲ ਨਹੀਂ ਹੋਇਆ ਆਪਣੀ ਜਿਹੜੀ ਮਿਨਿਸਟਰੀ ਆਫ ਕੀ ਕਹ ਲਓ ਡਿਫੈਂਸ ਹੈਗੀ ਆ ਤੇ ਐਨਵਾਇਰਮੈਂਟ ਦੀ ਮਿਨਿਸਟਰੀ, ਇਹਨਾਂ ਦੇ ਤਾਲਮੇਲ ਦੀ ਕਮੀ ਕਰਕੇ ਦੋ ਸਾਲ ਤੱਕ ਉਹ ਨੋਟੀਫਿਕੇਸ਼ਨ ਜਿਹੜੀ ਆ।
ਜੀ। ਇਹ ਤਾਲਮੇਲ ਦੀ ਕਮੀ ਤਾਂ ਫਿਰ ਨੈਸ਼ਨਲ ਸਿਕਿਉਰਿਟੀ ਲਈ ਖਤਰਾ ਬਣ ਸਕਦੀ।
ਹਾਂ ਹਾਂ ਬਿਲਕੁਲ, ਇਸੇ ਕਰਕੇ ਹੀ ਹਾਈ ਕੋਰਟ ਨੇ ਪਿਛਲੇ ਮਹੀਨੇ ਇਹਨਾਂ ਨੂੰ ਜੁਰਮਾਨਾ ਪਾਇਆ ਸੀ ਵੀ ਤੁਸੀਂ ਨੈਸ਼ਨਲ ਸਿਕਿਉਰਿਟੀ ਨੂੰ ਖੁੱਡੇ ਲਾਈਨ ਲਾਤਾ।
ਹੂੰ
ਜੱਜ ਸਾਹਿਬ ਨੇ ਬਹੁਤ ਸਖਤ ਉੱਥੇ ਉਸ ਟਾਈਮ ਦੇ ਉੱਤੇ ਸ਼ਬਦ ਵਰਤ ਸ਼ਬਦਾਵਲੀ ਵਰਤੀ ਸੀ, ਕਹਿੰਦੇ "You are putting the entire nation into coffins", ਕਹਿੰਦੇ ਇਸ ਲਈ ਮੈਂ ਤੁਹਾਨੂੰ ਇਹਦੇ 'ਚ ਜੁਰਮਾਨਾ ਪਾਉਣਾ। ਫਿਰ ਇਹ ਜੀ ਦੋ ਹਫ਼ਤਿਆਂ ਬਾਅਦ ਜਵਾਬ ਲੈ ਆਏ, ਲੈ ਕੇ ਕਹਿੰਦੇ ਵੀ ਅਸੀਂ ਇਹਨੂੰ ਜਲਦੀ ਤੋਂ ਜਲਦੀ ਲਾਗੂ ਕਰ ਰਹੇ ਹਾਂ। ਹੁਣ ਉਹ ਫਿਰ ਉਸ ਤਰਜ਼ ਦੇ ਉੱਤੇ ਪੰਜਾਬ ਸਰਕਾਰ ਉਹਨੂੰ ਜਿਹੜੀ ਆ ਉਹ ਲਾਗੂ ਕਰੂਗੀ। ਉਹਦੇ ਵਿੱਚ ਆਰਮੀ ਤੇ ਉਹ ਪੂਰੀ ਦੀ ਪੂਰੀ ਜਿਹੜੀ ਉਹ ਸਾਨੂੰ ਤਾਂ ਕਾਪੀ ਨਹੀਂ ਪ੍ਰੋਵਾਈਡ ਕਰਾਈ ਗਈ, ਕੋਰਟ ਨੂੰ ਕਾਪੀ ਦੇ ਦਿੱਤੀ ਗਈ ਹੈ ਉਹਦੇ ਵਿੱਚ ਦੀ।
ਹੂੰ ਜੀ।
ਤੇ ਪਰ ਫਿਰ ਉਦੋਂ ਬਾਵਜੂਦ ਤੁਸੀਂ ਹੈਰਾਨੀ, ਸਭ ਤੋਂ ਮੈਂ ਕਹਿੰਦੀ ਆ ਵੀ ਪੰਜਾਬ ਸਰਕਾਰ ਦੇ ਮੈਨੂੰ ਇਹਨਾਂ ਦੀ ਬਿਲਕੁਲ ਸਮਝ ਹੀ ਨਹੀਂ ਆ ਰਹੀ ਵੀ ਇਹ ਨਾ ਤਾਂ ਇਹ ਕਿਸੇ ਕੋਰਟ ਦੇ ਕਾਨੂੰਨ ਨੂੰ ਮੰਨ ਰਹੇ ਆ, ਨਾ ਕਿਸੇ ਚੀਜ਼ ਨੂੰ ਮੰਨ ਰਹੇ ਆ।
ਹੂੰ
ਲਾਸਟ ਵੀਕ ਕੀ ਹੋਇਆ, ਪਿਛਲੇ ਹਫਤੇ ਜਿੱਥੇ ਅਸੀਂ ਰਿਟ ਪਾਈ ਵੀ ਆ, ਜਿਸ ਏਰੀਏ 'ਚ ਰਾਮਦਾਸ ਦੇ ਵਿੱਚ, ਉਹ ਏਰੀਆ ਰਾਮਦਾਸ ਜਿਹੜਾ ਪੁਲਿਸ ਸਟੇਸ਼ਨ ਹੈ ਉਹਦੇ 'ਚ ਆ ਰਿਹਾ, ਉੱਥੇ ਅਜਨਾਲੇ ਉਸ ਏਰੀਏ ਦੇ ਵਿੱਚ ਹੀ ਦੁਬਾਰਾ ਮਾਈਨਿੰਗ ਹੋਈ।
ਜੀ ਜੀ
ਤਿੰਨ ਦਿਨਾਂ ਦੇ ਵਿੱਚ ਇਹਨਾਂ ਨੇ ਢਾਈ ਕਿਲੋਮੀਟਰ ਰਾਵੀ ਦਰਿਆ ਜਿਹੜਾ ਹੈ ਉਹ ਉਹਦੇ ਵਿੱਚ ਦੀ ਦਰਿਆ 'ਚ ਪੂਰੀ ਐ ਦਰਿਆ ਹੀ ਬਣਾਤਾ ਇੱਕ ਹੋਰ।
ਅੱਛਾ।
ਲੋਕਾਂ ਨੂੰ ਤਿੰਨ ਦਿਨ ਉਹ ਕਹਿੰਦੇ ਅਸੀਂ ਆਉਂਦੇ ਰਹੇ ਸਾਂ, ਜਿਹੜੇ ਮਾਲਕੀ ਜ਼ਮੀਨਾਂ ਦੇ ਵਿੱਚ ਲੋਕੀ ਉੱਥੇ ਜਾ ਰਹੇ ਸੀਗੇ। ਕੋਈ ਬਾਬਾ ਬੁੱਢਾ ਸਾਹਿਬ ਦੇ ਅੱਜ ਕੱਲ੍ਹ ਨਾ ਕੋਈ ਚੌਥ ਹੁੰਦੀ ਹੈ ਤੇ ਉੱਥੇ ਮੇਲਾ ਲੱਗਦਾ ਬਹੁਤ ਵੱਡਾ, ਤੇ ਉਹ ਪਿੰਡ ਜਿੰਨੇ ਵੀ ਹੈ ਨਾ ਉਹ ਬੇਚਰਾਗ ਹੋਏ ਵੇ ਆ ਕਾਫੀ ਦੇਰ ਦੇ।
ਹੂੰ ਜੀ ਜੀ ਜੀ
ਜਦੋਂ ਲੜਾਈ ਲੱਗੀ ਸੀ ਉਦੋਂ ਬਾਅਦ ਉਹਨਾਂ ਨੂੰ ਬੇਚਰਾਗ ਪਿੰਡ ਕਹਿੰਦੇ ਆ ਵੀ ਜਿਨ੍ਹਾਂ ਦੇ ਵਿੱਚ ਵਸੋਂ ਹੈ ਨਹੀਂ ਗੀ, ਪਰ ਉੱਥੇ ਜ਼ਮੀਨਾਂ ਲੋਕਾਂ ਦੀਆਂ, ਪਿੰਡ ਥੋੜੇ ਹਟਵੇਂ ਹੋ ਗਏ।
ਜੀ ਜੀ ਜੀ
ਉਹ ਕਹਿੰਦੇ ਵੀ ਤਿੰਨਾਂ ਦਿਨਾਂ ਦੇ ਵਿੱਚ, ਕਿਉਂਕਿ ਸੈਂਟਰ ਸਰਕਾਰ ਦੇ ਨੇ ਉੱਥੇ ਪੁਲ ਬਣਾਇਆ ਇੱਕ, ਉਹ ਪੁਲ ਦੇ ਉੱਤੋਂ ਦੀ ਹੁਣ ਆਰਮੀ ਵੀ ਲੰਘਦੀ ਹੈ ਤੇ ਲੋਕਾਂ ਵਾਸਤੇ ਵੀ ਉਹ ਬਣਿਆ। ਉਹ ਪੁਲ ਦੇ ਜਮਾਂ ਨਾਲ ਉੱਥੋਂ ਕੋਲੋਂ ਜਾ ਕੇ ਇਹਨਾਂ ਨੇ ਮਾਈਨਿੰਗ ਕਰਨੀ ਸੀ। ਫਿਰ ਹੁਣ ਸਾਰੀ ਉੱਥੇ ਲੋਕਾਂ ਨੇ ਰੌਲਾ ਪਾ ਲਿਆ, ਪੁਲਿਸ ਨੂੰ ਬੁਲਾਇਆ।
ਹੂੰ ਹੂੰ
ਪਤਾ ਇਹ ਲੱਗਿਆ ਡਿਪਾਰਟਮੈਂਟ ਉੱਥੇ ਕਹਿੰਦਾ ਜੀ ਇੱਥੇ ਡੀਸਿਲਟਿੰਗ ਅਸੀਂ ਦਿੱਤੀ ਹੈ।
ਜੀ।
ਉੱਥੇ ਕਿਹੜਾ ਹੜ੍ਹ ਆ ਗਿਆ? ਉੱਥੇ ਤਾਂ ਕੋਈ ਆਇਆ ਹੀ ਨਹੀਂ ਜਿੱਥੇ ਡੀਸਿਲਟਿੰਗ ਕਰਨੀ ਸੀ।
ਹੂੰ ਜਿਹੜਾ ਸ਼ਬਦ ਤੁਸੀਂ ਵਰਤਿਆ ਡੀਸਿਲਟਿੰਗ ਵਾਲਾ, ਜਦੋਂ ਜਦੋਂ ਵੀ ਸਵਾਲ ਉੱਠਦੇ ਆ ਉੱਥੇ ਇੱਕੋ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਇੱਥੇ ਤਾਂ ਡੀਸਿਲਟਿੰਗ ਦਾ ਕੰਮ ਚੱਲ ਰਿਹਾ।
ਹਾਂ, ਇਹ ਡੀਸਿਲਟਿੰਗ ਵੀ ਇੱਕ ਘਪਲੇ ਦੀ ਇੱਕ ਨਵੀਂ ਚੀਜ਼ ਉੱਭਰ ਕੇ ਆਈ ਹੈ, ਕਿਉਂਕਿ ਉਹ ਤੁਹਾਨੂੰ ਦੱਸਦੇ ਆ ਜੀ ਡੀਸਿਲਟਿੰਗ ਵਾਲਾ ਕੀ ਇਹ ਸਾਰਾ ਸਕੈਮ ਹੈ।
ਉਹ ਕਿਵੇਂ?
ਅਦਰਵਾਈਜ਼ ਕੀ ਹੈ, ਜੇ ਮਾਈਨਿੰਗ ਕਰਨੀ ਹੈ ਨਾ ਇਹਨਾਂ ਨੇ, ਇਹਨਾਂ ਨੂੰ ਸੈਂਟਰ ਸਰਕਾਰ ਤੋਂ ਐਨਵਾਇਰਮੈਂਟ ਕਲੀਅਰੈਂਸ ਲੈਣਾ ਪੈਂਦਾ।
ਜੀ
ਵੈਸੇ ਜਿੱਥੋਂ ਤੱਕ ਸਾਡੀ ਮੇਰੀ ਨੌਲੇਜ ਹੈਗੀ ਹੈ ਵੀ ਡੀਸਿਲਟਿੰਗ ਜਿਹੜੀਆਂ ਐਨਵਾਇਰਮੈਂਟਲ ਈਸੀਆਂ ਹੈਗੀਆਂ, ਐਨਵਾਇਰਮੈਂਟ ਕਲੀਅਰੈਂਸ ਹੈ, ਇਹਨਾਂ ਨੂੰ ਮਿਲ ਚੁੱਕੀਆਂ।
ਜੀ
ਦੋ ਹਜ਼ਾਰ ਵੀਹ ਤੋਂ ਬਾਈ ਤੱਕ ਉਹ ਐਕਸਪਾਇਰ ਹੋ ਰਹੀਆਂ ਸੀ। ਆ ਪਿੱਛੇ ਹੁਣ ਦੋ ਸਾਲਾਂ 'ਚ ਇਹਨਾਂ ਨੇ ਲਾ ਕੇ ਲੈ ਲਈਆਂ, ਪਰ ਉਹ ਪਤਾ ਨਹੀਂ ਕਿਉਂ ਨਹੀਂ ਇਹਨਾਂ ਨੇ ਚਾਲੂ ਨਹੀਂ ਕੀਤੀਆਂ। ਜਿਹੜੀ ਡੀਸਿਲਟਿੰਗ ਦੇ ਵਿੱਚ ਕੋਈ ਇਹਨਾਂ ਨੂੰ ਜ਼ਿਆਦਾ ਨਹੀਂ, ਸੀ ਸੀਆ ਦੇ ਨਾ ਦੋ ਮੈਂਬਰਾਂ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਹੈ, ਕਿਉਂਕਿ ਡੀਸਿਲਟਿੰਗ ਕਹਿੰਦੇ ਨਾ ਵੀ ਉੱਥੋਂ ਫਲੱਡ ਨਾ ਆ ਜੇ, ਇਸ ਕਰਕੇ ਅਸੀਂ ਉੱਥੋਂ ਰੇਤਾ ਚੱਕ ਰਹੇ ਹਾਂ ਜਾਂ ਉੱਥੋਂ ਨੂੰ ਕਲੀਅਰ ਕਰ ਰਹੇ ਹਾਂ।
ਜੀ ਜੀ ਜੀ
ਪਰ ਜਿਹੜੀ ਪਾਲਿਸੀ ਹੈ ਸੈਂਟਰ ਸਰਕਾਰ ਦੀ ਵੀ ਅਸੀਂ ਕਹਿ ਲਈਏ, ਡੀਸਿਲਟਿੰਗ ਵਾਸਤੇ ਵੀ ਐਨਜੀਟੀ ਦੀਆਂ ਸਪੈਸ਼ਲ ਜਜਮੈਂਟ ਹੈ। ਜੇ ਤੁਸੀਂ ਡੀਸਿਲਟਿੰਗ ਵੀ ਕਰਨੀ ਹੈ ਤੇ ਉਹਦੇ ਵਿੱਚ ਤੁਹਾਨੂੰ ਈਸੀ ਲੈਣੀ ਪੈਣੀ ਹੈ ਸਪੈਸ਼ਲ।
ਜੀ ਜੀ
ਐਨਵਾਇਰਮੈਂਟ ਕਲੀਅਰੈਂਸ ਇਹਨਾਂ ਕੋਲੇ ਕਿੱਥੇ ਆ? ਨਾ ਤਾਂ ਉੱਥੇ ਡੀਮਾਰਕੇਸ਼ਨ ਹੋਈ ਹੈ, ਨਾ ਉੱਥੇ ਐਨਵਾਇਰਮੈਂਟ ਕਲੀਅਰੈਂਸ ਹੈ, ਨਾ ਲੋਕਾਂ ਨੂੰ ਪਤਾ।
ਹੂੰ
ਅਚਾਨਕ ਹੀ ਜੀ ਸੁੱਤੇ ਪਏ ਪਤਾ ਨਹੀਂ ਕਦੋਂ ਡੀਸਿਲਟਿੰਗ ਸ਼ੁਰੂ ਕਰ ਦਿੰਦੇ, ਉਹ ਹੈਗਾ ਸਕੈਮ।
ਔਰ ਡੀਸਿਲਟਿੰਗ ਦਾ ਵੀ ਕੋਈ ਇੱਕ ਤੈਅ ਹੁੰਦਾ ਕਿ ਇੰਨੇ ਫੁੱਟ ਤੱਕ ਹੀ ਹੋ ਸਕਦੀ ਹੈ।
ਹਾਂਜੀ,
ਉਹ ਤੇ ਬਹੁਤ ਥਾਵਾਂ ਤੇ ਦੇਖਿਆ ਗਿਆ ਚਾਲੀ ਪੰਜਾਹ ਫੁੱਟ ਤੱਕ ਹੋਈ ਹੁੰਦੀ।
ਬਿਲ ਉਹੀ ਤਾਂ ਅਸੀਂ ਕਹਿ ਰਹੇ ਹਾਂ ਨਾ, ਡੀਸਿਲਟਿੰਗ ਤਾਂ ਉਹ ਹੋ ਗਈ ਨਾ ਵੀ ਜਿਹੜੀ ਐਕਸੈਸ ਚੀਜ਼ ਉੱਥੇ ਜਮ੍ਹਾਂ ਹੋ ਗਈ ਤੇ ਅਸੀਂ ਉਹਨੂੰ ਕਲੀਅਰ ਕਰ ਰਹੇ ਹਾਂ।
ਜੀ ਜੀ
ਉਹ ਡੀਸਿਲਟਿੰਗ ਦੇ ਨਾਂ ਤੇ ਗੈਰ ਕਾਨੂੰਨੀ ਮਾਈਨਿੰਗ ਦਿੱਤੀ ਜਾਂਦੀ ਹੈ। ਉਹ ਤਾਂ ਬਸ ਜੀ ਇੰਨਾ ਕਿ ਉਹਨਾਂ ਨੂੰ ਆਏ ਹੁੰਦੇ ਕਾਗਜ਼ ਜਿਹਾ ਦੇ ਦਿੰਦੇ ਆ, ਇੱਕ ਪਰਚਾ ਦੇ ਦਿੰਦੇ ਆ ਵੀ ਹਾਂਜੀ ਸਾਨੂੰ ਖੱਡ ਮਨਜ਼ੂਰੀ ਹੈ, ਤਾਂ ਕਿ ਲੋਕੀ ਰੋਕ ਨਾ ਸਕਣ। ਤੇ ਡੀਸਿਲਟਿੰਗ ਦਾ ਵੀ ਇਹ ਸਕੈਮ ਐਂ ਹੀ ਚੱਲ ਰਿਹਾ, ਉਹ ਸਿੱਧੇ ਹੀ ਪੈਸੇ ਇਹਨਾਂ ਕੋਲੇ ਜਾਂਦੇ ਆ ਤੇ ਆਪਦੇ ਠੇਕੇਦਾਰ ਆ ਜਿਹੜੇ ਉਹਨਾਂ ਨੂੰ ਦਿੰਦੇ ਆ ਡੀਸਿਲਟਿੰਗ ਦੀਆਂ ਖੱਡਾਂ, ਦੂਜਿਆਂ ਨੂੰ ਕਿਸੇ ਨੂੰ ਦਿੰਦੇ ਨਹੀਂ।
ਹੂੰ
ਥੋੜੇ ਦਿਨਾਂ ਦਾ ਹੀ ਕੰਮ ਹੁੰਦਾ, ਡੀਸਿਲਟਿੰਗ ਡੇਢ ਮਹੀਨੇ ਚੱਲ ਗਈ, ਦੋ ਮਹੀਨੇ ਚੱਲ ਗਈ, ਉੱਥੋਂ ਲਗਾਤਾਰ ਇਹ ਉਨੀ ਕਾਫੀ ਜ਼ਿਆਦਾ ਡੂੰਘਾਈ 'ਚ ਪੱਟ ਕੇ ਉੱਥੋਂ ਚਲੇ ਜਾਂਦੇ, ਉਹਨਾਂ ਨੂੰ ਕੋਈ ਫੜਨ ਜੋਗਾ ਨਹੀਂ ਬਾਅਦ 'ਚ।
ਅਸੀਂ ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਹੋਰ ਬਾਕੀ ਨੇ, ਹੋਰ ਵੀ ਟੈਕਨੀਕਲੀ ਪੁਆਇੰਟ ਹੋਣਗੇ, ਅਗਲੇ ਕਿਸੇ ਇੰਟਰਵਿਊ 'ਚ ਕਰਾਂਗੇ। ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਮਾਈਨਿੰਗ ਮਾਫੀਆ ਚੱਲ ਰਿਹਾ ਧੜੱਲੇ ਦੇ ਨਾਲ, ਜਿਵੇਂ ਤੁਸੀਂ ਫੈਕਟ ਦੱਸਿਆ, ਤਾਂ ਇਹ ਮਾਫੀਆ ਨੂੰ ਰੋਕਣ ਵਾਸਤੇ ਕਿਹੜਾ ਪੁਆਇੰਟ ਹੈ ਕਿ ਉੱਥੇ ਧਿਆਨ ਦੇਣਾ ਪੈਣਾ, ਫਿਰ ਇਹ ਸਾਰੀਆਂ ਗੱਲਾਂ ਬੰਦ ਹੋਣ?
ਮਾਫੀਏ ਨੂੰ ਤਾਂ ਸਰਕਾਰ ਆਪ ਚਲਾ ਰਹੀ ਹੈ, ਰੋਕਣ ਦੀਆਂ ਤਾਂ ਲੋਕ ਗੱਲਾਂ ਕਰ ਰਹੇ ਆ ਨਾ।
ਹਾਂ
ਜੇ ਸਰਕਾਰ ਸਰਕਾਰ ਕਵੇ ਵੀ ਹਾਂ ਅਸੀਂ ਮਾਫੀਆ ਰੋਕਣਾ, ਜਾਂ ਸਰਕਾਰ ਲੋਕਾਂ ਬਾਰੇ, ਜਾਂ ਸਰਕਾਰ ਜਿਹੜੀ ਹੈ ਜਿਹੜੀ ਇਸ ਵੇਲੇ ਉਹ ਸਟੇਟ ਦਾ ਕੋਈ ਸੋਚੇ ਤਾਂ ਮਾਫੀਆ ਰੁਕਦਾ। ਮਾਫੀਆ ਕੋਈ ਐਂ ਤਾਂ ਨਹੀਂਗਾ ਵੀ ਉਹ ਕਿਤੇ ਉਹ ਪਾਕਿਸਤਾਨ ਚੋਂ ਦਾ ਉੱਤੋਂ ਉੱਡ ਕੇ ਇੱਥੇ ਆ ਗਿਆ, ਉਹ ਇੱਥੋਂ ਦਾ ਹੀ ਹੈ, ਇਹਨਾਂ ਦਾ ਹੀ ਪੈਦਾ ਕੀਤਾ ਹੋਇਆ।
ਹੂੰ
ਠੀਕ ਹੈ, ਮਾਫੀਆ ਦਾ ਮਾਫੀਆ ਨਾਂ ਦੀ ਵੈਸੇ ਦੇਖਿਆ ਜਾਵੇ ਕੋਈ ਨਹੀਂ, ਉਹ ਇਹਨਾਂ ਦੇ ਆਪਦੇ ਬੰਦੇ ਆ ਜਿਹੜੇ ਇਹ ਸਾਰਾ ਕੰਮ ਕਰ ਰਹੇ ਆ।
ਹੂੰ
ਤੇ ਜਿੰਨਾ ਪੈਸਾ ਹੈਗਾ ਉਹ ਬਿਨਾਂ ਰੈਵਨਿਊ ਦਿੱਤੇ ਹੋਏ, ਉਹਦਾ ਮਤਲਬ ਇਹ ਹੈ ਵੀ without paying any revenue to the uh, uh, state treasury, that is going directly into the deep pockets of the uh, those who are exploiting these involved people in this scam. This is the uh, we can say the picture.
ਜੀ
ਅਸੀਂ ਤੁਸੀਂ ਕਹਿ ਰਹੇ ਹੋ ਮਾਫੀਆ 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 ਦਾ ਤਾਂ ਇਹਨਾਂ ਨੇ ਨਾਮ ਹੀ ਐਂ ਹੀ ਲਿਆ ਹੋਇਆ। ਉਹ ਤਾਂ ਸਰਕਾਰ ਚਾਵੇ ਤੇ ਇੱਕ ਮਿੰਟ 'ਚ ਜੇ ਪ੍ਰਸ਼ਾਸਨ ਬੈਠਾ ਉੱਥੇ, ਪ੍ਰਸ਼ਾਸਨ ਨੂੰ ਕਹਿ ਦੇਵੇ ਵੀ ਹਾਂਜੀ ਇੱਥੋਂ ਜੀ ਟੈਕਸ ਦੇ ਕੇ ਤੁਸੀਂ ਜਾਣਾ, ਪਰ ਪ੍ਰਸ਼ਾਸਨ ਜੇ ਕਵੇ ਟੈਕਸ ਦੇਣਾ, ਟੈਕਸ ਸਾਰਾ ਸਰਕਾਰ ਨੂੰ ਜਾਣ।
ਹੂੰ ਜੀ ਜੀ
ਜੇ ਸਰਕਾਰ ਦੀ ਕੋਈ ਮਨਸ਼ਾ ਹੋਵੇ ਆਪਾਂ ਰੈਵਨਿਊ ਇਕੱਠਾ ਕਰਨਾ ਤਾਂ ਉਹ ਕਰਨਗੇ।
ਹੂੰ ਹੂੰ
ਉਹ ਤਾਂ ਕਹਿੰਦੇ ਸਾਡੀਆਂ ਡੀਪ ਪਾਕਟ 'ਚ ਚਲੇ ਜਾਵੇ ਜਿੰਨਾ ਵੀ ਪੈਸਾ, ਜਿੰਨੀ ਸਟੇਟ ਦੀ ਆਪਦੀ ਕਿੰਨਾ ਰਿਸੋਰਸਸ ਨੇ, ਉਹ ਤਾਂ ਆਪ ਉਹਦੇ ਵਿੱਚ ਦੀ ਸਾਰਾ ਦਾ ਸਾਰਾ ਕੀ ਕਹਿੰਦੇ ਹੁੰਦੇ ਐਮਬੈਜ਼ਲ ਕਰਦੇ ਪਏ ਆ।
ਹੂੰ ਹੂੰ ਜੀ
ਤੇ ਮਾਫੀਆ ਜਿਹੜਾ ਇਹ ਮੈਂ ਕਹੂੰਗੀ ਵੀ ਉਹ ਆਪਦੇ ਆਪ ਕੋਈ ਐ ਖੜਾ ਹੋ ਕੇ ਕੋਈ ਤੁਸੀਂ ਕਹਿ ਲਓ ਵੀ ਐ ਪੈਰਲਲ ਚੱਲ ਰਿਹਾ ਵੀ ਸਰਕਾਰ ਐ ਅੱਡ ਬੈਠੀ ਹੈ ਜਾਂ ਮਾਫੀਆ ਇੱਦਾਂ ਅੱਡ ਬੈਠਾ, ਉਹ ਕੋਈ ਨਹੀਂਗਾ।
ਹੂੰ
They are clubbed together, they are together under the shelter, even rather than ਕਿ ਜਿਹਨੂੰ ਇਹ ਮਾਫੀਆ ਮਾਫੀਆ ਕਹਿ ਰਹੇ, ਆਪਦੇ ਸ਼ੈਲਟਰ ਹੇਠ ਹੀ ਕੁਝ ਲੋਕਾਂ ਨੂੰ ਲੈ ਕੇ ਤੇ ਇਹ ਆਪ ਪੈਸੇ ਖਾ ਰਹੇ ਆ।
ਇਹ ਤੇ ਸਰਕਾਰ ਦੀ ਤੇ ਆਪਣੀ ਜਨਤਾ ਦੀ, ਸਟੇਟ ਦੀ ਪੂਰੀ ਲੁੱਟ ਖਸੁੱਟ ਚੱਲ ਰਹੀ ਹੈ।
ਜਦੋਂ ਇੰਨਾ ਕੁਝ ਉਜਾਗਰ ਕਰਨਾ ਹੁੰਦਾ ਬੇਬਾਕੀ ਦੇ ਨਾਲ, ਜਿਵੇਂ ਕਿ ਤੁਹਾਡਾ ਵੀ ਇੱਕ ਰਿਕਾਰਡ ਰਿਹਾ, ਹੁਣ ਵੀ ਤੁਸੀਂ ਖੁੱਲ੍ਹ ਕੇ ਬੋਲ ਰਹੇ ਹੋ, ਤੁਹਾਨੂੰ ਕਦੇ ਧਮਕੀ ਨਹੀਂ ਆਈ? ਕਿਉਂਕਿ ਜਿਹੜਾ ਥੱਲੇ ਰੋਕਣ ਵਾਲਾ ਉਹਨੂੰ ਤਾਂ ਉਹ ਪਰਚਾ ਕਰ ਦਿੰਦੇ ਆ, ਤੁਹਾਨੂੰ ਵਕੀਲ ਦੇਖ ਕੇ ਡਰ ਜਾਂਦੇ ਆ ਜਾਂ ਵਕੀਲ ਹੋਣ ਦੇ ਬਾਵਜੂਦ ਕਾਫੀ ਕੁਝ ਝੱਲਣਾ ਪਿਆ?
ਬਹੁਤ ਕੁਝ ਝੱਲਣਾ ਪਿਆ ਜੀ।
ਕੀ ਕੀ?
ਮੈਂ ਪਿਛਲੇ ਡੇਢ ਸਾਲ ਤੋਂ ਮੈਂ ਆਪਦੇ ਜ਼ਿਲ੍ਹੇ 'ਚ ਨਹੀਂ ਜਾ ਸਕੀ। ਮੈਨੂੰ ਲਗਾਤਾਰ ਮੈਨੂੰ ਅੱਠ ਦਿਨ ਕੀ, ਮੈਨੂੰ ਮਹੀਨਾ ਡੇਢ ਮਹੀਨਾ ਧਮਕੀਆਂ ਆਉਂਦੀਆਂ ਰਹੀਆਂ। ਅੱਠ ਦਿਨ ਤਾਂ ਲਗਾਤਾਰ ਹੀ ਆਉਂਦੀਆਂ ਰਹੀਆਂ, ਅਨਨੋਨ ਅਨਨੋਨ ਕਾਲਸ ਤੋਂ ਮੈਨੂੰ ਆਉਂਦੀਆਂ ਸੀ।
ਜੀ।
ਤਾਂ ਹੀ ਮੇਰੇ ਮੈਂ ਸਾਰੇ ਫੋਨ ਜੇ ਉਹ ਸਿਕਿਉਰਿਟੀ, ਲੋਕੇਸ਼ਨ ਆਫ, ਗੱਡੀਆਂ ਵੀ ਮੈਂ ਚੇਂਜ ਕੀਤੀਆਂ ਆਪਦੀਆਂ। ਤੇ ਉਹ ਇਹੀ ਕਹਿ ਰਹੇ ਸੀ ਵੀ ਅਸੀਂ ਤੈਨੂੰ ਮਾਰ ਦਾਂਗੇ, ਤੈਨੂੰ ਘਰੇ ਵੜ ਕੇ ਮਾਰ ਕੇ ਜਾਵਾਂਗੇ, ਵੀ ਤੂੰ ਜਿੰਨੇ ਕੁ ਆਰਡਰ ਕਹਿੰਦੇ ਹੁਣ ਤਾਂ ਹੀ ਲੈ ਲੈ, ਸਾਡੇ ਖਿਲਾਫ ਲੈਣੇ ਸੀ।
ਹੂੰ
ਪਤਾ ਨਹੀਂ ਕੌਣ ਬੋਲ ਰਹੇ ਸੀ, ਵੀ ਦੋ ਤਿੰਨ ਜਾਣੇ ਸੀ, ਅਲੱਗ-ਅਲੱਗ ਟਾਈਮਿੰਗ ਤੇ ਬੋਲ ਰਹੇ ਸੀ।
ਹੂੰ ਇਹ ਜਿਹੜੇ ਕਾਲਾਂ ਤੋਂ ਨੰਬਰ ਆਉਂਦੇ ਆ, ਨੰਬਰ ਲੋਕਲ ਨੇ ਇੰਡੀਆ ਦੇ ਜਾਂ ਬਾਹਰਲੇ?
ਬਾਹਰਲੇ ਨੰਬਰ ਸੀ ਇਹ। ਤੇ ਪੁਲਿਸ ਨੂੰ ਜਿਹੜੀ ਅਸੀਂ ਕੰਪਲੇਂਟ ਕੀਤੀ, ਉਹਨੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਹਾਈ ਕੋਰਟ 'ਚ ਰਿਟ ਪਾਉਣੀ ਪਈ। ਸੀਨੀਅਰ ਕਾਉਂਸਲ ਜਿਹੜੇ ਮੇਰੇ ਨੇ, ਉਹਨਾਂ ਨੇ ਖੁਦ ਇਹ ਰਿਟ ਲੜਾਈ ਲੜੀ, ਫੇਰ ਜਾ ਕੇ ਉਹਨਾਂ ਨੇ ਡਾਟਾ ਦਿੱਤਾ।
ਜੀ ਜੀ
ਉਹਦੇ 'ਚ ਵੀ ਅੱਜ ਤੱਕ ਵੀ ਉਹ ਕਹਿ ਰਿਹਾ ਜੀ ਬਾਹਰੋਂ ਆਈਆਂ, ਸਾਨੂੰ ਕੋਈ ਨਹੀਂ। ਤੇ ਐਫ ਆਈ ਆਰ ਤੱਕ ਦਰਜ ਨਹੀਂ ਹੋਈ ਇੱਕ ਹਾਈ ਕੋਰਟ ਦੇ ਵਕੀਲ ਤੇ। ਔਰ ਲੇਡੀ ਨੂੰ ਦੇਖੋ, ਪਹਿਲੀ ਵਾਰੀ ਮੈਂ ਇਹ ਸੀਗਾ ਵੀ ਇੰਨੀ ਮੇਰੀ ਪੱਚੀ ਸਾਲ ਦੀ ਪ੍ਰੈਕਟਿਸ ਹੋ ਗਈ, ਅਸੀਂ ਹਰ ਤਰੀਕੇ ਦੇ ਕ੍ਰਿਮੀਨਲ ਕੇਸ ਵੀ ਕੀਤੇ, ਠੀਕ ਹੈ, ਕਦੀ ਬੜੀ ਲੋਕ ਰਿਗਾਰਡ ਕਰਦੇ ਆ, ਕਿਸੇ ਨੇ ਕੋਈ ਕਦੀ ਧਮਕੀ ਨਹੀਂ ਦਿੱਤੀ, ਕੋਈ ਨਹੀਂ।
ਹੂੰ ਜੀ ਹੂੰ
ਜੇ ਕਿਸੇ ਨੇ ਕਿਸੇ ਟਾਈਮ ਦੇ ਉੱਤੇ ਕੋਈ ਕਿਸੇ ਦਾ ਨੁਕਸਾਨ ਹੋ ਰਿਹਾ ਸੀ, ਕੋਈ ਦੂਜੀ ਪਾਰਟੀ ਆਉਂਦੀ ਵੀ ਸੀ ਨਾ, ਉਹ ਚੁੱਕ ਕੇ ਆ ਕੇ ਕਹਿ ਦਿੰਦੇ ਸੀ ਵੀ ਮੈਡਮ ਸਾਡਾ ਰਾਜੀਨਾਮਾ ਕਰਾ ਦਿਓ ਜਾਂ ਕੁਛ ਕਰਾ ਦਿਓ, ਵੀ ਅਸੀਂ ਇਸ ਕੰਮ ਦੇ ਵਿੱਚ ਬਹੁਤ ਨਾ।
ਹੂੰ
ਡਾਇਰੈਕਟ ਧਮਕੀ ਆਈ, ਮਾਰਨ ਦੀ ਧਮਕੀਆਂ ਆਈਆਂ ਮੈਨੂੰ।
ਮਤਲਬ ਆ ਕੁਛ ਝੱਲਣਾ ਪੈ ਰਿਹਾ ਤੁਹਾਨੂੰ।
ਹਾਂ ਹਾਂਜੀ, ਬਹੁਤ ਪੂਰਾ ਝੱਲਣਾ ਪਿਆ ਜੀ ਮੈਨੂੰ। ਮੇਰਾ ਮੇਰਾ ਬਹੁਤ ਲਾਸ ਹੋਇਆ ਇਸ ਕੰਮ ਦੇ ਵਿੱਚ ਦੀ।
ਹੂੰ ਪਰ ਇਸ ਨਾਲ ਹੌਸਲੇ ਨਹੀਂ ਟੁੱਟਦੇ ਤੁਹਾਡੇ?
ਤੇ
ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਦੇਖ ਕੇ ਹੋ ਸਕਦਾ ਪਹਿਲੀ ਗੱਲ ਹੌਸਲਾ ਕਰਨ, ਜੇ ਉਹ ਲੜ ਸਕਦੇ ਅਸੀਂ ਕਿਉਂ ਨਹੀਂ, ਪਰ ਇੱਥੇ ਤੁਹਾਡੇ ਨਾਲ ਜੋ ਜੋ ਕੁਝ ਹੋ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਆਵਾਜ਼ ਚੁੱਕਣ ਲਈ ਖੜਾ ਹੀ ਨਹੀਂ ਹੋਊਗਾ।
ਉਹ ਮੇਰੇ ਜਿਹੜੇ ਕਲਾਇੰਟ, ਸਾਡੇ ਜਿਹੜੇ ਕੇਸ ਸੀਗੇ, ਅਸੀਂ ਉਹਨਾਂ ਦੇ ਵਿੱਚ ਤਰੀਕ ਲੈਂਦੇ ਰਹੇ ਹਾਂ। ਫਿਰ ਅਮਨ ਆਈ ਮੀਨ ਕਿ ਛੇ ਮਹੀਨੇ ਅੱਠ ਮਹੀਨੇ ਉਹਨਾਂ ਨੂੰ ਅਸੀਂ ਐਂ ਜਾਣ ਦਿੱਤਾ।
ਜੀ ਜੀ
ਉਹਦੇ ਵਿੱਚ ਦੀ ਮਹੀਨਾ ਡੇਢ ਮਹੀਨਾ ਦਾ ਕਾਫੀ ਕਹਿੰਦੇ ਸੀ ਅਸੀਂ ਚੰਡੀਗੜ੍ਹ 'ਚ ਹੀ ਫਿਰਦੇ ਹਾਂ, ਅਸੀਂ ਇੱਥੇ ਹੀ ਫਿਰਦੇ ਹਾਂ, ਅਸੀਂ ਤੁਹਾਨੂੰ ਇੱਥੇ ਹੀ ਹੁਣੇ ਸਿੱਜ ਦੇਣਾ, ਬਾਹਰ ਗੋਲੀ ਮਾਰ ਦੇਣੀ ਆ, ਐਂ ਕਰ ਦੇਣਾ, ਮਤਲਬ ਇਸ ਤਰ੍ਹਾਂ ਕਰਕੇ ਆਉਂਦੀਆਂ ਨਹੀਂ ਆ।
ਜੀ ਅੱਛਾ।
ਹੌਸਲੇ ਤਾਂ ਵੇਖੋ ਜੀ, ਤੁਸੀਂ ਕਹਿ ਲਓ ਵੀ ਤਾਂ ਹੀ ਜਿਹੜੇ ਲੋਕ ਨੇ ਨਾ, ਇਸ ਵਾਰ ਤੁਸੀਂ ਇਹ ਵੇਖੋਗੇ, ਇਸ ਸਾਲ ਜਿਹਦਾ ਡਾਇਰੈਕਟ ਜਿੰਨੀ ਦੇਰ ਪੰਗਾ ਨਹੀਂ ਪਿਆ ਬਹੁਤ ਜ਼ਿਆਦਾ, ਉਹਨੇ ਹੀ ਰਿਟ ਪਾਈ ਹੈ, ਜਾਂ ਠੇਕੇਦਾਰਾਂ ਨੇ ਖੁਦ ਰਿਟ ਪਵਾਈ ਹੈ, ਕਿਸੇ ਕਿਸਾਨ ਨੇ ਖੁਦ ਰਿਟ ਨਹੀਂ ਪਾਈ, ਕਿਉਂਕਿ ਲੋਕਾਂ ਦੇ ਪਰਚੇ ਹੌਸਲੇ ਵਾਕਈ ਪਸਤ ਹੋਏ ਵੇ ਆ ਇਸ ਕੰਮ ਦੇ ਵਿੱਚ।
ਹੂੰ ਹੂੰ
ਲੋਕਾਂ ਦੇ ਲੋਕੀ ਬਹੁਤ ਨਿਰਾਸ਼ਾ ਦੇ ਵਿੱਚ ਨੇ।
ਹੂੰ
People are in, we can say, ਇਸ ਟਾਈਮ ਦੇ ਉੱਤੇ ਇੱਕ ਬੜਾ ਹੀ ਵੱਡਾ ਨਿਰਾਸ਼ਾ ਦਾ ਦੌਰ ਚੱਲਿਆ ਹੋਇਆ ਪਿੰਡਾਂ ਦੇ ਵਿੱਚ।
ਤੁਹਾਡੀ ਲੜਾਈ ਕਦੋਂ ਤੱਕ ਜਾਰੀ ਰਹੀ?
ਇਹ ਦੇਖੋ ਜੀ, ਜਦੋਂ ਤੱਕ ਇਹ ਮੁੱਦਾ ਹੈਗਾ, ਲੋਕ ਹੈਗੇ ਆ, ਲੋਕ ਆਪਣੇ ਕੋਲੇ ਆਉਂਦੇ ਆ, ਕਿਸਾਨ ਹੈ ਉਹ ਬੇਸਿਕਲੀ ਸਾਡੀ ਸਾਰੀ ਜਿਹੜੀ ਇਕਨੋਮੀ ਹੈ ਜਿੰਨੀ ਇਹ ਆਪਣੀ ਫਾਰਮਿੰਗ ਦੇ ਉੱਤੇ ਹੈਗੀ ਆ।
ਜੀ ਜੀ
ਤੇ ਜੇ ਸਰਕਾਰ ਉਹਨਾਂ ਦੇ ਵਿੱਚ ਵਧੀਆ ਫੈਸਲਾ ਦੇ ਦੂਗੀ ਜਦੋਂ ਤੱਕ, ਜਦੋਂ ਉਦੋਂ ਠੀਕ ਹੈ, ਜਦੋਂ ਤੱਕ ਨਹੀਂ ਤਾਂ ਅਸੀਂ ਤਾਂ ਲੜਾਈ ਤਾਂ ਲੜਾਂਗੇ ਹੀ। ਹੁਣ ਇਹ ਤਾਂ ਹੈ ਨਹੀਂ ਆਪਾਂ ਨੂੰ ਮਹਾਰਾਜ ਨੇ ਵੀ ਇਹੀ ਗੁਰੂ ਮਹਾਰਾਜ ਨੇ ਅੱਜ ਤੱਕ ਸਿੱਖਿਆ ਦਿੱਤੀ ਹੈ ਵੀ ਅਸੀਂ ਬੇਇਨਸਾਫੀ ਦੇ ਖਿਲਾਫ ਲੜਨਾ ਹੀ ਹੈ। ਜੇ ਹੁਣ ਇਹ ਨਹੀਂ ਆ, ਮੇਰੇ ਕੋਲੇ ਜਿੰਨੇ ਵੀ ਆਏ ਆ ਉਹ ਫਾਰਮਰਸ ਹੀ ਆਏ ਆ। ਪਿੱਛੇ ਇੱਕ ਪਿੰਡ ਸੀਗੇ, ਉਹ ਚਾਰ ਪੰਜ ਪਿੰਡ ਸੀ, ਉੱਥੋਂ ਰਸਤਾ ਬੜਾ ਛੋਟਾ ਸੀ ਉਹਦੇ ਵਿੱਚ ਦੀ, ਹੁਣ ਉਹਦੇ 'ਚ ਸਾਨੂੰ ਵਧੀਆ ਆਰਡਰ ਮਿਲਿਆ, ਉਹ ਰਸਤਾ ਬੰਦ ਵੀ ਹੋਇਆ।
ਜੀ
ਕੁਆਲ ਮਾਈਨਿੰਗ ਪਿੱਟ ਸੀਗੀ ਹੈ ਨਾ, ਉਹਦੇ 'ਚ ਵੀ ਲੋਕ ਆਏ ਸੀ।
ਜੀ
ਇੱਦਾਂ ਆਪਣੇ ਕੋਲੇ ਕਿਸਾਨ ਹੀ ਆਉਂਦੇ ਆ ਸਾਰੇ ਜਿਹੜੇ ਵੀ ਆਏ ਨੇ।
ਜੀ। ਤੁਸੀਂ ਸਾਰੀ ਗੱਲਬਾਤ ਖੁੱਲ੍ਹ ਕੇ ਕੀਤੀ ਹੈ, ਟੈਕਨੀਕਲ ਲੀਗਲ ਪੁਆਇੰਟ ਦੱਸੇ ਹੈ ਜੀ, ਬਹੁਤ ਸ਼ੁਕਰੀਆ ਜੀ।
Thank you ਜੀ।
ਤਾਂ ਐਡਵੋਕੇਟ ਸਤਿੰਦਰ ਕੌਰ ਜੀ, ਜਿਨ੍ਹਾਂ ਨੇ ਆਪਣੀ ਗੱਲਬਾਤ ਰੱਖੀ ਔਰ ਮਾਈਨਿੰਗ ਨੂੰ ਲੈ ਕੇ ਕੀ ਕੁਝ ਚੱਲ ਰਿਹਾ ਜ਼ਮੀਨੀ ਪੱਧਰ ਦੇ ਉੱਤੇ, ਅਦਾਲਤਾਂ ਵਿੱਚ ਕਿਵੇਂ ਫਟਕਾਰਾਂ ਪੈ ਰਹੀਆਂ ਨੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹ ਸਾਰੀ ਗੱਲਬਾਤ ਕੀਤੀ ਹੈ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਚਾਰ ਚਾਰ ਸਰਕਾਰ ਦੇ ਵਿੱਚ ਮਾਈਨਿੰਗ ਮੰਤਰੀ ਬਦਲ ਜਾਣ ਪਰ ਜ਼ਮੀਨੀ ਤਸਵੀਰ ਨਾ ਬਦਲੇ, ਤੇ ਇਸ ਦੇ ਨਾਲ ਫਿਰ ਸਮੱਸਿਆ ਦਾ ਹੱਲ ਕਿਵੇਂ ਨਿਕਲੇਗਾ? ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਉੱਤੇ ਕਿੰਨਾ ਕੁ ਫਰਕ ਪੈਂਦਾ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਤੁਸੀਂ ਬਣੇ ਰਹੋ A B C Punjab ਦੇ ਨਾਲ।